ਹੋ ਗਏ ਲਾਈਵ ਆਪਾਂ ਦੁਬਾਰਾ ਫਿਰ। ਇੱਕ ਵਾਰ ਕੋਸ਼ਿਸ਼ ਕੀਤੀ ਸੀ ਪਰ ਨਹੀਂ ਹੋ ਪਾਇਆ, ਫਿਰ ਦੁਬਾਰਾ ਹੁਣ ਲਾਈਵ ਹੋਇਆ ਤੁਹਾਡੇ ਨਾਲ। ਮੇਰੇ ਸਾਰੇ ਫੇਸਬੁੱਕ ਯੂਜ਼ਰ ਨੂੰ, RS global ਨੂੰ ਫੇਸਬੁੱਕ ਰਾਹੀਂ ਪਿਆਰ ਕਰਨ ਵਾਲੇ, ਹਮੇਸ਼ਾ ਚੜ੍ਹਦੀ ਕਲਾ 'ਚ ਦੇਖਣ ਲਈ ਉਹਨਾਂ ਸਾਰੇ ਮੇਰੇ ਸਪੋਰਟਰਸ ਦਾ ਧੰਨਵਾਦ। ਅੱਜ ਦੇ ਇਸ ਮੰਡੇ ਲਾਈਵ ਸੈਸ਼ਨ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ, ਜੀ ਆਇਆਂ ਨੂੰ। ਅੱਜ ਦੀ ਜਿਹੜੀ ਪੋਸਟ ਪਾਈ ਗਈ ਸੀ ਟੀਮ ਵੱਲੋਂ, ਉਹ ਪਾਈ ਗਈ ਸੀ ਵਿਦਆਊਟ IELTS Australia. Yes, ਬਿਲਕੁਲ ਮੈਂ ਠੀਕ ਕਹਿ ਰਿਹਾ ਜੀ, ਵਿਦਆਊਟ IELTS Australia ਕਿਹੜੇ students ਅਪਲਾਈ ਕਰ ਸਕਦੇ ਨੇ, ਕੀ ਕੀ ਕੰਡੀਸ਼ਨਸ ਰਹਿਣਗੀਆਂ, ਕੀ ਇਹ ਆਪਸ਼ਨ ਸਾਰੇ students ਲਈ ਅਵੇਲੇਬਲ ਆ ਜਾਂ ਕੁਝ ਚੁਣਿੰਦਾ students ਲਈ ਅਵੇਲੇਬਲ ਆ, ਅਤੇ ਜੇ ਉਹ ਚੁਣਿੰਦਾ students ਲਈ ਅਵੇਲੇਬਲ ਆ, ਉਹ ਕਿਹੜੇ students ਨੇ ਐਂਡ ਕਿਹੜੇ ਕਿਹੜੇ ਪੈਰਾਮੀਟਰਸ, ਕਿਹੜੇ ਕਿਹੜੇ ਆ ਉਹਨਾਂ ਦਾ ਮਾਪਦੰਡ ਹੋਣਗੇ ਜਿਨ੍ਹਾਂ ਦੇ ਬੇਸਿਸ 'ਤੇ ਉਹ ਵਿਦਆਊਟ IELTS Australia ਪੜ੍ਹਨ ਜਾ ਸਕਦੇ ਨੇ। So must watch this important information. ਇਹ ਲਾਈਵ ਸੈਸ਼ਨ ਚੱਲ ਰਿਹਾ ਦੋਸਤੋ, ਆਪਣੇ ਦੋਸਤਾਂ ਤੱਕ ਜੇ ਤੁਸੀਂ ਲਾਈਵ ਜੁੜੇ ਹੋ ਤਾਂ ਆਪਣੇ ਦੋਸਤਾਂ ਤੱਕ ਤੁਸੀਂ ਇਹ ਲਾਈਵ ਸੈਸ਼ਨ ਸ਼ੇਅਰ ਕਰ ਦਿਓ ਤਾਂ ਕਿ ਤੁਹਾਡੇ ਉਹ ਫਰੈਂਡਸ, ਤੁਹਾਡੇ ਉਹ ਦੋਸਤ ਇਸ ਇੰਪੋਰਟੈਂਟ ਇਨਫੋਰਮੇਸ਼ਨ ਨੂੰ ਲੈ ਕੇ ਆਪਣੀ ਜ਼ਿੰਦਗੀ ਦਾ ਇੱਕ ਬਿਹਤਰੀਨ, ਇੱਕ ਬੈਟਰ ਡਿਸੀਜਨ ਲੈ ਸਕਣ। ਐਂਡ ਜਿਹੜੀਆਂ ਕਨਫਿਊਜ਼ਨਸ ਕ੍ਰੀਏਟ ਹੁੰਦੀਆਂ ਨੇ, ਕਿਉਂਕਿ ਅੱਜ ਵਿਦਆਊਟ IELTS Australia ਨੂੰ ਬੋਲਣ ਦਾ ਮਕਸਦ ਇਹ ਸੀਗਾ ਕਿ ਪਿਛਲੇ ਕੁਝ ਦਿਨਾਂ ਤੋਂ ਮੈਂ ਸੁਣਨ 'ਚ ਆ ਰਿਹਾ ਸੀ, ਦਫ਼ਤਰ 'ਚ ਜਦੋਂ ਬੈਠੀਦਾ ਤੇ ਬੱਚੇ ਆ ਕੇ ਬੋਲਦੇ ਨੇ ਵੀ ਫਲਾਣਾ ਏਜੰਟ ਵਿਦਆਊਟ IELTS ਦੀ ਗੱਲ ਕਰ ਰਿਹਾ ਜਾਂ ਉਹਦੀ ਗੱਲ ਕਰ ਰਿਹਾ। ਸੋ ਉਹ ਵਿਦਆਊਟ IELTS ਕਿੰਨਾ students ਲਈ ਆ, ਅੱਜ ਉਹ ਬੱਚਿਆਂ ਦੇ ਭੁਲੇਖੇ ਕੱਢਣ ਲਈ, ਵਹਿਮ ਕੱਢਣ ਲਈ ਜਾਂ ਜਿਹੜੇ ਰਿਊਮਰਸ ਲੋਕਾਂ ਤੱਕ ਫੈਲਾਏ ਜਾਂਦੇ ਉਹ ਕੱਢਣ ਲਈ ਆਪਾਂ ਅੱਜ ਲਾਈਵ ਹੋ ਰਹੇ ਹਾਂ। ਸੋ ਮੇਰੇ ਨਾਲ ਰਹਿਣਗੇ ਮੇਰੇ ਤੇ ਕਿਹੜਾ ਨਹੀਂ ਅਪਲਾਈ ਕਰ ਸਕਦਾ, ਕਿੰਨਾ ਬੱਚਿਆਂ ਨੂੰ ਅਪਲਾਈ ਕਰਕੇ ਆਪਣਾ ਇੱਕ ਚੰਗਾ ਭਵਿੱਖ ਬਣਾਉਣਾ ਚਾਹੀਦਾ, ਕਿੰਨਾ ਨੂੰ ਪੈਸਾ ਖਰਾਬ ਨਹੀਂ ਕਰਨਾ ਚਾਹੀਦਾ। ਸੋ ਇਹ ਜਦੋਂ ਵੀਡੀਓ ਆਪਣੇ ਫੇਸਬੁੱਕ ਪੇਜ 'ਤੇ ਅਸੀਂ ਅਪਲੋਡ ਕਰ ਦਈਏ, ਤੁਸੀਂ ਉਦੋਂ ਆਪਣੇ ਦੋਸਤਾਂ ਤੱਕ, ਆਪਣੇ ਫਰੈਂਡਸ ਤੱਕ, ਆਪਣੇ ਰਿਲੇਟਿਵ ਤੱਕ ਵੀਡੀਓ ਸ਼ੇਅਰ ਜ਼ਰੂਰ ਕਰ ਦੇਣਾ, ਕਿਉਂਕਿ ਇਹ ਇੱਕ ਇਹੋ ਜਿਹੀ ਇੰਪੋਰਟੈਂਟ ਇਨਫੋਰਮੇਸ਼ਨ ਆ, ਬਹੁਤ ਮਤਲਬ ਸਹਾਈ ਹੋਣ ਵਾਲੀ ਇਨਫੋਰਮੇਸ਼ਨ ਆ, ਜੋ ਤੁਹਾਡੇ ਕਿਸੇ ਦੋਸਤ ਦੀ, ਤੁਹਾਡੇ ਕਿਸੇ ਭੈਣ ਭਰਾ ਦੀ, ਤੁਹਾਡੇ ਕਿਸੇ ਰਿਲੇਟਿਵ ਦੀ ਜ਼ਿੰਦਗੀ ਬਣਾ ਸਕਦੀ ਹੈ, ਉਹਦਾ ਫਿਊਚਰ ਬਣਾ ਸਕਦੀ ਹੈ। ਜੇ ਇਹ ਬਾਰ-ਬਾਰ ਡਿਸਕਨੈਕਟ ਹੋ ਰਿਹਾ ਦੋਸਤੋ, ਸੋ ਮਾਫੀ ਚਾਹੁੰਦੇ ਜੇ ਵਿੱਚ ਕਿਤੇ ਥੋੜ੍ਹੀ ਜਿਹੀ ਪ੍ਰੋਬਲਮ ਆਵੇ, ਕਿਉਂਕਿ ਬਾਰ-ਬਾਰ ਡਿਸਕਨੈਕਟ ਹੋ ਰਿਹਾ। ਸੋ ਜੇ ਇਨਫੋਰਮੇਸ਼ਨ ਅੱਗੇ ਲੋਕਾਂ ਤੱਕ ਇਹ ਸ਼ੇਅਰ ਨਾ ਕੀਤੀ ਤਾਂ ਹੋ ਸਕਦਾ ਤੁਹਾਡਾ ਕੋਈ ਦੋਸਤ, ਤੁਹਾਡਾ ਕੋਈ ਭੈਣ ਭਰਾ ਜਾਂ ਤੁਹਾਡਾ ਕੋਈ ਸੱਜਣ ਮਿੱਤਰ, ਤੁਹਾਡਾ ਕੋਈ ਚਾਹਣ ਵਾਲਾ ਵਿਦਆਊਟ IELTS ਦੇ ਨਾਂ 'ਤੇ ਆਪਣਾ ਸਮਾਂ ਔਰ ਆਪਣੇ ਮਾਂ ਪਿਓ ਦੀ ਖੂਨ ਪਸੀਨੇ ਦੀ ਮਿਹਨਤ ਦੀ ਕਮਾਈ ਖਰਾਬ ਕਰ ਬੈਠੇ। ਸੋ ਇਸ ਸੱਚਾਈ 'ਤੇ ਨੂੰ ਜਾਣੂ ਹੋਣਾ ਬੜਾ ਜ਼ਰੂਰੀ ਹੈ। ਸੋ ਇਸ ਵੀਡੀਓ ਨੂੰ ਅੱਗੇ ਆਪਣੇ ਦੋਸਤਾਂ ਤੱਕ ਜ਼ਰੂਰ ਪਹੁੰਚਾਇਓ। ਸਭ ਤੋਂ ਪਹਿਲਾਂ ਮੈਂ welcome ਕਰਦਾ ਆਪਣੇ ਮਾਈਗ੍ਰੇਸ਼ਨ ਏਜੰਟ ਮੈਡਮ ਐਂਜਲਾ ਦਾ, ਜੋ ਤੁਹਾਨੂੰ ਕਲੀਅਰ ਕਰਨਗੇ ਉਹਨਾਂ ਸਾਰੇ ਵਿਦਿਆਰਥੀਆਂ ਨੂੰ ਕਿ ਕਿਹੜਾ ਬੱਚਾ ਵਿਦਆਊਟ IELTS ਪੜ੍ਹਨ ਜਾ ਸਕਦਾ, ਕਿਹੜਾ ਬੱਚਾ ਨਹੀਂ ਜਾ ਸਕਦਾ। ਸੋ ਸਭ ਤੋਂ ਪਹਿਲਾਂ welcome my Facebook page Angela, how are you?
I'm good, thank you. ਸਾਰੇ ਵਿਊਅਰਸ ਨੂੰ ਮੇਰੇ ਵੱਲੋਂ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅੱਜ ਸਵੇਰ ਦੀ ਅਸੀਂ ਪੋਸਟ ਪਾਈ ਹੈ ਐਂਜਲਾ ਕਿ ਵਿਦਆਊਟ IELTS Australia ਨੂੰ ਅਸੀਂ ਆਪਣੇ ਫੇਸਬੁੱਕ ਪੇਜ ਦੇ ਨਾਲ ਲਾਈਵ ਹੋਣ ਲਈ ਬੋਲਿਆ ਸੀ ਵੀ 4 ਤੋਂ 5 ਸਾਡੇ ਨਾਲ ਲਾਈਵ ਰਹਿ ਕੇ ਇਨਫੋਰਮੇਸ਼ਨ ਲੈ ਸਕਦੇ ਹੋ। ਸੋ ਲਗਭਗ ਹਾਫ ਐਨ ਆਵਰ, ਅੱਧਾ ਘੰਟਾ ਅਸੀਂ ਲੇਟ ਹੋ ਚੁੱਕੇ ਹਾਂ ਡਿਊ ਟੂ ਕਨੈਕਟੀਵਿਟੀ ਪ੍ਰੋਬਲਮ ਕਰਕੇ। So stay tuned with us.
ਇਸ ਟਾਈਮ 10 ਜਾਣੇ ਵੀਡੀਓ ਲਾਈਵ ਦੇਖ ਰਹੇ। I think ਹਾਲੇ ਵੀ ਸ਼ਾਇਦ ਪੂਰੇ ਪੰਜਾਬ ਦੇ ਵਿੱਚ ਹੀ ਕੋਈ ਨੈਟਵਰਕ ਦੀ ਪ੍ਰੋਬਲਮ ਚੱਲ ਰਹੀ ਹੈ, ਤਾਂ ਕਿ ਕਿਉਂਕਿ ਅੱਜ ਲੋਕ ਕਾਫੀ ਘੱਟ ਨਾਲ ਜੁੜ ਰਹੇ ਨੇ। ਬਟ ਐਨੀਵੇਜ਼, ਜੇ ਨਾਲ ਨਹੀਂ ਵੀ ਲਾਈਵ ਜੁੜ ਪਾਏ ਤੁਸੀਂ, ਇਹ ਵੀਡੀਓ ਅਸੀਂ ਆਪਣੇ ਜਦੋਂ ਫੇਸਬੁੱਕ ਪੇਜ ਤੇ ਅਪਲੋਡ ਕਰ ਦਾਂਗੇ। ਤੁਸੀਂ ਜਦੋਂ ਵੀ ਵੀਡੀਓ ਦੇਖੋ, ਆਪਣੇ ਉਹਨਾਂ ਦੋਸਤਾਂ ਤੱਕ, ਆਪਣੇ ਭੈਣਾਂ ਭਰਾਵਾਂ ਤੱਕ, ਸੋ ਤੁਸੀਂ ਇਹ ਇਨਫੋਰਮੇਸ਼ਨ ਆਪਣੇ ਉਹਨਾਂ ਦੋਸਤਾਂ, ਭੈਣਾਂ ਭਰਾਵਾਂ ਤੱਕ ਸ਼ੇਅਰ ਕਰ ਦਿਓ ਜੋ ਵਿਦਆਊਟ IELTS Australia ਪੜ੍ਹਨ ਜਾਣਾ ਚਾਹੁੰਦੇ ਨੇ, ਸੋ that ਉਹ ਇਸ ਸੱਚਾਈ ਤੋਂ ਅਪਡੇਟ ਹੋ ਸਕਣ, ਜਾਣੂ ਹੋ ਸਕਣ who is eligible ਔਰ who is not eligible. ਹਾਂਜੀ ਐਂਜਲਾ, ਪਲੀਜ਼.
ਜਿਵੇਂ ਤੁਸੀਂ ਕਿਹਾ ਕਿ ਅੱਜ ਬਹੁਤ ਸਾਰੇ ਫੋਨ ਕਾਲਸ ਆ ਰਹੇ ਨੇ ਸਵੇਰ ਦੇ, ਜਸਟ ਇਹ ਇਨਫੋਰਮੇਸ਼ਨ ਜਾਣਨ ਲਈ ਕਿ ਅਸੀਂ ਆਸਟ੍ਰੇਲੀਆ ਵਿਦਆਊਟ IELTS ਕਿਵੇਂ ਜਾ ਸਕਦੇ ਹਾਂ। ਇਹ ਹੁਣ ਤੋਂ ਨਹੀਂ, ਇਹ ਥੋੜ੍ਹੇ ਟਾਈਮ ਤੋਂ ਹੀ ਇਹ ਟੈਸਟ ਚੱਲ ਰਿਹਾ ਜਿਸ ਬਾਰੇ ਅਸੀਂ ਗੱਲ ਕਰਾਂਗੇ, ਜੋ ਦੇ ਕੇ ਅਸੀਂ ਆਸਟ੍ਰੇਲੀਆ ਬਿਨਾਂ IELTS ਤੋਂ ਜਾ ਸਕਦੇ ਹਾਂ। ਮੈਂ ਸਭ ਤੋਂ ਪਹਿਲਾਂ ਤੁਹਾਨੂੰ ਉਸ ਟੈਸਟ ਦਾ ਨਾਂ ਦੱਸਣਾ ਚਾਹਾਂਗੀ। ਉਹ ਟੈਸਟ ਨੂੰ ਆਪਾਂ ਕਹਿੰਦੇ ਹਾਂ LLN test, Language Literacy and Numeracy Test. ਇਹ ਉਹਨਾਂ ਵਿਦਿਆਰਥੀਆਂ ਲਈ ਹੈ ਜਿਹੜੇ ਇੰਡੀਆ ਵਿੱਚ ਜਿਨ੍ਹਾਂ ਦੇ 12ਵੀਂ ਵਿੱਚ 75% ਤੋਂ ਉੱਪਰ ਨੰਬਰ ਨੇ, ਉਹ ਬਿਨਾਂ IELTS ਤੋਂ ਆਸਟ੍ਰੇਲੀਆ ਜਾ ਸਕਦੇ ਨੇ। 75% ਤੋਂ ਅਬਵ ਜਿਨ੍ਹਾਂ ਦੀ ਪਰਸੈਂਟੇਜ ਹੈ, ਉਹ ਇਹ ਟੈਸਟ ਦੇ ਕੇ, ਇਹ ਯੂਨੀਵਰਸਿਟੀ ਦਾ ਆਪਣਾ ਇੱਕ ਟੈਸਟ ਹੈ, ਗਵਰਨਮੈਂਟ ਅਪਰੂਵ ਟੈਸਟ ਹੈ। ਉਹ ਯੂਨੀਵਰਸਿਟੀ ਇਸ ਟੈਸਟ ਨੂੰ ਚੈੱਕ ਕਰਦੀ ਹੈ, ਉਹ ਸਭ ਦੇਖਦੇ ਆ ਕਿ ਹਾਂਜੀ, ਤੁਹਾਡੇ ਨੰਬਰ ਜ਼ਿਆਦਾ ਨੇ, ਬਟ ਜੇ ਤੁਹਾਡਾ IELTS ਦਾ ਰਿਕੁਆਇਰਡ ਸਕੋਰ ਨਹੀਂ ਹੈ, ਤੁਸੀਂ ਇਹ ਟੈਸਟ ਰਾਹੀਂ ਉੱਥੇ ਜਾ ਸਕਦੇ ਹੋ। ਇਹ ਤਾਂ ਅਸੀਂ ਗੱਲ ਕੀਤੀ ਜਿਹੜੇ ਵਿਦਿਆਰਥੀ ਆਫਸ਼ੋਰ, ਜਿਹੜੇ ਇੰਡੀਆ ਵਿੱਚ ਬੈਠੇ ਨੇ, ਉਹਨਾਂ ਦੇ ਲਈ। ਅਤੇ ਜਿਨ੍ਹਾਂ ਕੋਲੇ 75% ਨੰਬਰ ਨਹੀਂ ਹੈਗੇ, ਉਹ ਇੰਡੀਆ ਵਿੱਚ ਨੇ ਪਰ ਉਹਨਾਂ ਕੋਲੇ 75% ਨੰਬਰ ਨਹੀਂ ਹੈਗੇ, ਉਹ ਕੀ ਕਰ ਸਕਦੇ ਨੇ? ਉਹ ਵਿਦਿਆਰਥੀ ਆਪਣਾ ਇੰਡੀਆ ਤੋਂ ਆਸਟ੍ਰੇਲੀਆ ਦਾ, ਧਿਆਨ ਨਾਲ ਸੁਣਨ ਵਾਲੀ ਗੱਲ ਹੈ, ਇੱਕ ਤਾਂ ਉਹ ਹੋ ਗਏ ਜਿਨ੍ਹਾਂ ਦੇ 75% ਤੋਂ ਅਬਵ ਪਰਸੈਂਟੇਜ ਹੈ, ਉਹ ਇਹ ਟੈਸਟ ਦੇ ਕੇ,
So sorry to interrupt you, Angela. So ਜਿਨ੍ਹਾਂ ਸਟੂਡੈਂਟਸ ਦੇ ਓਵਰਆਲ ਜਿਹੜੀ ਪਰਸੈਂਟੇਜ ਹੈ, ਚਾਹੇ 12th ਵਿੱਚੋਂ ਹੈ, ਚਾਹੇ ਉਹ ਗ੍ਰੈਜੂਏਸ਼ਨ ਵਿੱਚੋਂ ਹੈ, ਜੋ ਫਰਦਰ ਆਪਣੀ ਬੈਚਲਰ ਡਿਗਰੀ +2 ਵਾਲੇ ਬੱਚੇ ਜਾਂ ਮਾਸਟਰਸ ਡਿਗਰੀ ਬੈਚਲਰ ਵਾਲੇ ਬੱਚੇ ਕਰਨ ਜਾਣਾ ਚਾਹੁੰਦੇ ਨੇ, so they required at least 75% marks.
More than 75%,
ਸੋ ਉਹਨਾਂ ਨੂੰ ਵੀ ਉੱਥੇ ਜਾ ਕੇ ਉਹ ਟੈਸਟ ਪਾਸ ਕਰਨਾ ਪਏਗਾ ਹੀ ਪਏਗਾ ਜਾਂ ਆਨਲਾਈਨ ਕੋਈ ਸਕਾਈਪ?
ਉਹ ਟੈਸਟ ਉਹ ਇੱਥੇ ਬੈਠ ਕੇ ਹੀ ਦੇਣਗੇ। ਇਹ ਆਨਲਾਈਨ ਟੈਸਟ ਹੋਏਗਾ, ਇਹਨੂੰ ਯੂਨੀਵਰਸਿਟੀ ਚੈੱਕ ਕਰੇਗੀ, ਕੇਸ ਬਾਈ ਕੇਸ ਹੋਏਗਾ। ਇਹ ਨਹੀਂ ਹੈ ਕਿ ਜੇ ਸਭ LLN test ਦੇ ਰਹੇ ਹੈ ਔਰ ਸਭ ਦੇ 75% ਅਬਵ ਪਰਸੈਂਟੇਜ ਔਰ ਸਾਰੇ ਗੈਟ ਥਰੂ ਹੋ ਜਾਣਗੇ। ਇਹ ਯੂਨੀਵਰਸਿਟੀ ਡਿਸਾਈਡ ਕਰੇਗੀ ਤੁਹਾਡਾ ਪ੍ਰੋਫਾਈਲ ਦੇਖ ਕੇ।
ਓਕੇ, ਸੋ ਜਿਹੜੇ ਬੱਚੇ ਦੇ 75% ਮਾਰਕਸ ਨੇ ਓਵਰਆਲ ਉਹਦੀ ਲਾਸਟ ਕੁਆਲੀਫਿਕੇਸ਼ਨ ਦੇ ਵਿੱਚੋਂ, ਉਹੀ ਸਟੂਡੈਂਟਸ ਜਿਹੜੇ ਇੰਡੀਆ ਤੋਂ ਜਾਂ ਹੋਰਨਾਂ ਮੁਲਕਾਂ ਤੋਂ ਆਸਟ੍ਰੇਲੀਆ ਪੜ੍ਹਨ ਜਾਣਾ ਚਾਹੁੰਦੇ ਨੇ, ਉਹ ਜਾ ਸਕਦੇ ਨੇ, ਜਿਨ੍ਹਾਂ ਨੂੰ ਆਪਾਂ ਆਫ ਸ਼ੋਰ ਸਟੂਡੈਂਟਸ ਕਹਿੰਦੇ ਆ। ਸੋ ਇਹ ਆਪਸ਼ਨ ਸੀਗੀ ਉਹਨਾਂ ਬੱਚਿਆਂ ਦੀ ਜਿਹੜੇ ਆਫ ਸ਼ੋਰ ਅਪਲਾਈ ਕਰਨਾ ਚਾਹੁੰਦੇ ਨੇ।
ਐਗਜ਼ੈਕਟਲੀ,
ਬਟ ਜਿਨ੍ਹਾਂ ਬੱਚਿਆਂ ਦੇ 75% ਮਾਰਕਸ ਨਹੀਂ ਵੀ ਹੈਗੇ, ਨੰਬਰ 50 ਜਾਂ 55% ਹੈ, ਉਹ ਵੀ ਵਿਦਆਊਟ IELTS Australia ਪੜ੍ਹਨ ਜਾ ਸਕਦੇ। ਬਟ ਉਹਨਾਂ ਲਈ ਆਪਸ਼ਨ ਕੀ ਹੈ? ਤੁਸੀਂ ਮੈਡਮ ਦੀ ਗੱਲ ਸੁਣੋ।
ਹਾਂਜੀ, ਜਿਨ੍ਹਾਂ ਦੇ 75% ਤੋਂ ਘੱਟ ਹੈ ਪਰਸੈਂਟੇਜ, ਧਿਆਨ ਨਾਲ ਗੱਲ ਸੁਣਿਓ, ਇੱਥੇ ਤੁਹਾਨੂੰ ਐਜੂਕੇਟ ਕੀਤਾ ਜਾ ਰਿਹਾ ਤਾਂ ਕਿ ਤੁਸੀਂ ਕੱਲ੍ਹ ਨੂੰ ਕਿਸੇ ਗਲਤ ਗੱਲਾਂ ਦੇ ਵਿੱਚ ਆ ਕੇ ਆਪਣੀ ਮਨੀ ਕਿਤੇ ਹੋਰ ਵੇਸਟ ਨਾ ਕਰ ਸਕੋ। ਜਿਨ੍ਹਾਂ ਦੇ 75% ਤੋਂ ਘੱਟ ਹੈ, ਉਹ ਆਸਟ੍ਰੇਲੀਆ ਵਿੱਚ ਉਹਨਾਂ ਦੇ ਜੇ ਕੋਈ ਰਿਲੇਟਿਵਸ ਹੈ, ਜਾਂ ਤੁਸੀਂ ਸਾਡੇ ਲਾਸਟ ਲਾਈਵ ਸੈਸ਼ਨ ਦੇਖਿਆ ਹੋਏਗਾ ਕਿ ਅਸੀਂ Tourist visa ਨੂੰ ਕਾਫੀ ਪ੍ਰਮੋਟ ਕਰ ਰਹੇ ਸੀ ਕਿ ਅਸੀਂ ਆਸਟ੍ਰੇਲੀਆ ਦਾ Tourist visa ਲਵਾ ਕੇ ਦਾਂਗੇ 499 ਦੇ ਵਿੱਚ। ਤੁਸੀਂ ਉਹ ਆਪਸ਼ਨ ਵੀ ਅਵੇਲ ਕਰ ਸਕਦੇ ਹੋ। ਤੁਸੀਂ ਆਪਣਾ Tourist visa ਲਵਾ ਕੇ ਇੱਕ ਵਾਰੀ ਔਨਸ਼ੋਰ ਹੋ ਜਾਓ। ਔਨਸ਼ੋਰ ਮਤਲਬ ਤੁਸੀਂ ਆਸਟ੍ਰੇਲੀਆ ਵਿੱਚ ਆ ਜਾਓ। ਉਸ ਤੋਂ ਬਾਅਦ ਅਸੀਂ, ਜੇ ਤੁਸੀਂ ਐਲੀਜੀਬਲ ਹੋਏ, ਤੁਹਾਡੇ ਵੀਜ਼ਾ 'ਤੇ ਕੋਈ ਕੰਡੀਸ਼ਨ ਨਹੀਂ ਹੋਈ, ਅਸੀਂ ਤੁਹਾਡੇ ਐਲੀਜੀਬਲ ਵੀਜ਼ਾ ਨੂੰ ਕਨਵਰਟ ਕਰ ਸਕਦੇ ਹਾਂ ਫਰਦਰ ਸਟੱਡੀ ਵੀਜ਼ਾ ਦੇ ਵਿੱਚ। ਉਹਦੇ ਵਿੱਚ ਵੀ ਤੁਹਾਨੂੰ IELTS ਦੀ ਲੋੜ ਨਹੀਂ ਪਏਗੀ। ਉਹਦੇ ਵਿੱਚ ਵੀ ਤੁਸੀਂ ਆਪਣਾ LLN test ਦੇ ਕੇ ਵੈਟ ਕੋਰਸ ਵੀ ਜੁਆਇਨ ਕਰ ਸਕਦੇ ਹੋ। ਮੈਂ ਦੁਬਾਰਾ ਇਸ ਗੱਲ ਨੂੰ ਰਿਪੀਟ ਕਰ ਦਿੰਦੀ ਹਾਂ ਕਿ ਜਿਹੜੇ ਵਿਦਿਆਰਥੀ ਜਿਨ੍ਹਾਂ ਦੇ 75% ਤੋਂ ਘੱਟ ਪਰਸੈਂਟੇਜ ਹੈ, ਉਹ ਵੀ ਆਸਟ੍ਰੇਲੀਆ ਜਾ ਸਕਦੇ ਨੇ, ਪਰ ਉਹਨਾਂ ਨੂੰ ਥੋੜ੍ਹਾ ਜਿਹਾ ਹੋਰ ਰਸਤਾ ਅਪਣਾਉਣਾ ਪਏਗਾ। ਉਹ ਕਿਸੇ ਹੋਰ ਵੀਜ਼ਾ, ਯਾਨੀ ਕਿ Tourist visa, ਵਿਜ਼ਿਟਰ ਵੀਜ਼ਾ 'ਤੇ ਆਸਟ੍ਰੇਲੀਆ ਚਲੇ ਜਾਣ। ਵੈਦਰ ਉਹਨਾਂ ਕੋਲ ਸਪੋਂਸਰਸ਼ਿਪ ਹੈ ਜਾਂ ਨਹੀਂ ਹੈ, ਉਹ ਇੱਕ ਸੈਕੰਡਰੀ ਚੀਜ਼ ਹੈ। ਉੱਥੇ ਜਾ ਕੇ ਜੇ ਤੁਹਾਡਾ ਵੀਜ਼ਾ ਐਲੀਜੀਬਲ ਹੈ, ਐਲੀਜੀਬਲ ਹੈ ਮਤਲਬ ਤੁਹਾਡੇ ਵੀਜ਼ਾ 'ਤੇ 8503 ਨੋ ਫਰਦਰ ਸਟੇ ਦੀ ਕੰਡੀਸ਼ਨ ਨਹੀਂ ਹੈ, ਤਾਂ ਤੁਸੀਂ ਐਲੀਜੀਬਲ ਹੋ ਆਪਣਾ ਵੀਜ਼ਾ ਕਨਵਰਟ ਕਰਨ ਦੇ ਲਈ। ਉੱਥੇ ਜਾ ਕੇ ਅਸੀਂ ਤੁਹਾਡੀ ਐਲੀਜੀਬਿਲਿਟੀ ਚੈੱਕ ਕਰਾਂਗੇ, ਤੁਹਾਡੇ ਲਈ LLN test organise ਕਰਾਵਾਂਗੇ ਔਰ ਤੁਸੀਂ ਆਪਣਾ ਵੀਜ਼ਾ ਫਰਦਰ Student visa ਵਿੱਚ ਕਨਵਰਟ ਕਰ ਸਕਦੇ ਹੋ। ਹੁਣ ਹੋਰ ਕਿਹੜੇ ਵਿਦਿਆਰਥੀ ਨੇ, ਹੋਰ ਕੌਣ ਨੇ ਜਿਹੜੇ ਆਸਟ੍ਰੇਲੀਆ ਜਾ ਸਕਦੇ ਨੇ without IELTS? Not just 75 percentage ਵਾਲੇ ਜਾਂ ਬਿਲੋ 75 ਵਾਲੇ, Schooling Visa ਵਾਲੇ ਬੱਚੇ ਵੀ ਆਸਟ੍ਰੇਲੀਆ ਜਾ ਸਕਦੇ ਨੇ ਵਿਦਆਊਟ IELTS, ਠੀਕ ਹੈ। ਉਸ ਤੋਂ ਇਲਾਵਾ ਜਿਨ੍ਹਾਂ ਨੇ, ਜਿਵੇਂ ਕਿ ਜਿਨ੍ਹਾਂ ਨੇ ਈਅਰ 10 ਫਿਨਿਸ਼ ਕੀਤਾ ਹੈ, +1 +2 'ਚ ਐਡਮਿਸ਼ਨ ਲੈਣਾ ਹੈ ਜਾਂ ਉਹ ਤੋਂ ਵੀ ਬਿਲੋ ਏਜ ਦੇ ਨੇ, ਉਹ ਵੀ ਬਿਨਾਂ IELTS ਤੋਂ ਆਸਟ੍ਰੇਲੀਆ ਜਾ ਸਕਦੇ ਨੇ। ਇਸ ਤੋਂ ਇਲਾਵਾ ਮੈਂ ਹੋਰ ਕਿਹੜੇ ਹਨ ਜਿਹੜੇ ਆਸਟ੍ਰੇਲੀਆ ਜਾ ਸਕਦੇ ਨੇ ਵਿਦਆਊਟ IELTS? ਜਿਨ੍ਹਾਂ ਨੇ ਉੱਥੇ PhD ਕਰਨ ਜਾਣਾ ਹੈ ਬਾਈ ਰਿਸਰਚ, ਉਹਨਾਂ ਨੂੰ ਵੀ IELTS ਦੀ ਲੋੜ ਨਹੀਂ ਹੈਗੀ, ਉਹ ਵੀ ਵਿਦਆਊਟ IELTS Australia ਜਾ ਸਕਦੇ ਨੇ। ਤੇ last but not the least, ਜਿਹੜੇ ਹੋਰ ਕਿਹੜੇ ਨੇ ਜਿਹੜੇ ਬਿਨਾਂ IELTS ਤੋਂ ਆਸਟ੍ਰੇਲੀਆ ਜਾ ਸਕਦੇ ਨੇ? ਉਹ ਵਿਦਿਆਰਥੀ ਜਿਹੜੇ ਪਾਥਵੇ ਕੋਰਸਿਸ ਨੂੰ ਆਪਟ ਕਰਦੇ ਨੇ। ਪਾਥਵੇ ਕੋਰਸਿਸ ਮਤਲਬ ਜਿੱਦਾਂ ਕਿ ਕਈ ਯੂਨੀਵਰਸਿਟੀਜ਼ ਨੇ ਆਸਟ੍ਰੇਲੀਆ ਦੇ ਵਿੱਚ ਜਿਨ੍ਹਾਂ ਦੇ ਕੈਂਪਸਿਸ ਆਫਸ਼ੋਰ ਨੇ, ਜਿਵੇਂ ਕਿ ਮੋਨਾਸ਼, ਕਰਟਿਨ, ਇਹਨਾਂ ਦੇ ਕੈਂਪਸਿਸ ਹੈਗੇ ਨੇ ਮਲੇਸ਼ੀਆ ਦੇ ਵਿੱਚ, ਤੇ ਜੇਮਸ ਕੁੱਕ ਯੂਨੀਵਰਸਿਟੀ, ਡੀਕਿਨ, ਇਹਨਾਂ ਦੇ ਕੈਂਪਸਿਸ ਹੈਗੇ ਨੇ ਸਿੰਗਾਪੁਰ ਵਿੱਚ। ਜਿਹੜੇ ਬੱਚੇ ਇੱਥੋਂ ਡੀਕਿਨ ਵਿੱਚ, ਮੋਨੈਸ਼ ਵਿੱਚ, ਕਰਟਿਨ ਵਿੱਚ ਐਡਮਿਸ਼ਨ ਲੈ ਕੇ ਉੱਥੇ ਸਟੱਡੀ ਕਰਨ ਜਾਂਦੇ ਨੇ, ਉਹ as an exchange student, exchange student ਮਤਲਬ ਯੂਨੀਵਰਸਿਟੀ ਦਾ ਆਪਣਾ ਕੈਂਪਸ ਹੀ ਮਲੇਸ਼ੀਆ ਜਾਂ ਸਿੰਗਾਪੁਰ ਵਿੱਚ ਹੈ, ਬਟ ਤੁਸੀਂ ਉੱਥੇ ਥੋੜ੍ਹੀ ਬਹੁਤ ਕੁਛ ਪੜ੍ਹਾਈ ਕਰਕੇ ਤੁਸੀਂ ਕਹਿ ਸਕਦੇ ਹੋ ਕਿ ਮੈਂ ਆਪਣੀ ਰਿਮੇਨਿੰਗ ਪੜ੍ਹਾਈ ਆਸਟ੍ਰੇਲੀਆ ਜਾ ਕੇ ਕਰਨਾ ਚਾਹੁੰਦਾ, ਤਾਂ ਕਰਨਾ ਚਾਹੁੰਦੀ ਹਾਂ ਜਾਂ ਚਾਹੁੰਦਾ, ਉਹ as an exchange student further Australia ਜਾ ਸਕਦੇ ਨੇ ਪੜ੍ਹਾਈ ਕਰਨ ਲਈ।
ਮੈਂ ਇਸ ਗੱਲ ਨੂੰ ਥੋੜ੍ਹਾ ਜਿਹਾ ਹੋਰ ਕਲੀਅਰ ਕਰਦਾ। ਆਫਸ਼ੋਰ ਕੈਂਪਸ ਇਹ ਨਹੀਂ ਕਿ ਉਹਨਾਂ ਦਾ ਆਫਸ਼ੋਰ ਕੈਂਪਸ ਇੰਡੀਆ ਵਿੱਚ ਹੋਵੇ, ਆਫਸ਼ੋਰ ਐਜ਼ ਇਨ ਆਸਟ੍ਰੇਲੀਆ ਤੋਂ ਇਲਾਵਾ ਹੋਰ ਵੀ ਕਿਸੇ ਕੰਟਰੀ 'ਚ ਜੇ ਉਹਨਾਂ ਦਾ ਕੈਂਪਸ ਹੈ। ਜਿਵੇਂ ਕਿ ਮੈਂ ਦੱਸਿਆ ਕਿ ਮੋਨਾਸ਼ ਯੂਨੀਵਰਸਿਟੀ, ਕਰਟਨ ਯੂਨੀਵਰਸਿਟੀ, ਸਵਿਨਬਰਨ ਦਾ ਕੈਂਪਸ ਮਲੇਸ਼ੀਆ ਵਿੱਚ ਹੈ, Deakin, James Cook University, Newcastle University, ਇਹਨਾਂ ਦੇ ਕੈਂਪਸਿਸ ਸਿੰਗਾਪੁਰ ਵਿੱਚ ਨੇ। ਤੁਸੀਂ ਇਹ ਸਿੰਗਾਪੁਰ ਦੀ ਸਟੱਡੀ ਰਿਕੁਆਇਰਮੈਂਟ ਮੀਟ ਕਰਕੇ, ਉੱਥੇ ਫੀਸ ਵੀ ਘੱਟ ਹੋਏਗੀ, ਇੱਕ ਵਾਰੀ ਤੁਸੀਂ ਉੱਥੇ ਜਾ ਕੇ ਆਪਣੀ ਕੁਛ ਪੜ੍ਹਾਈ ਉੱਥੇ ਕਰਕੇ, ਇੱਕ ਸਮੈਸਟਰ ਉੱਥੇ ਫਿਨਿਸ਼ ਕਰਕੇ ਜਾਂ ਟੂ ਸਮੈਸਟਰਸ ਉੱਥੇ ਫਿਨਿਸ਼ ਕਰਕੇ, ਤੁਸੀਂ as an exchange student further Australia ਜਾ ਸਕਦੇ ਹੋ। ਮੈਲਬਨ, ਸਿਡਨੀ, ਬ੍ਰਿਸਬਨ, ਪਰਥ, ਜਿੱਥੇ ਵੀ ਉਸ ਯੂਨੀਵਰਸਿਟੀ ਦਾ ਫਰਦਰ ਆਸਟ੍ਰੇਲੀਆ ਦੇ ਵਿੱਚ ਕੈਂਪਸ ਹੋਏਗਾ। ਜਿਵੇਂ ਕਿ ਅਸੀਂ ਜੇ ਗੱਲ ਕਰੀਏ ਕਿ ਸਵਿਨਬਰਨ ਯੂਨੀਵਰਸਿਟੀ, ਉਹਨਾਂ ਦਾ ਮੈਲਬਨ ਵਿੱਚ ਕੈਂਪਸ ਹੈ, ਮੋਨੈਸ਼ ਦਾ ਮੈਲਬਨ ਵਿੱਚ ਕੈਂਪਸ ਹੈ। ਤੁਸੀਂ further as an exchange student Melbourne ਜਾ ਸਕਦੇ ਹੋ, ਪਰ ਤੁਸੀਂ ਰਿਕੁਆਇਰਮੈਂਟ ਕਿਹੜੀ ਮੀਟ ਕਰੋਗੇ? ਜੋ ਸਿੰਗਾਪੁਰ ਵਿੱਚ ਯੂਨੀਵਰਸਿਟੀ ਦੀ ਰਿਕੁਆਇਰਮੈਂਟ ਹੋਏਗੀ। ਤੁਸੀਂ ਫੀਸ ਕਿਹੜੀ ਪੇ ਕਰੋਗੇ? ਜੋ ਕਿ ਸਿੰਗਾਪੁਰ ਵਿੱਚ ਯੂਨੀਵਰਸਿਟੀ ਦੀ ਫੀਸ ਹੋਏਗੀ, not in Australian dollars, because you will be going as a student to a university in Singapore, and later on when you choose to do your further studies in Australia, ਤਾਂ ਤੁਸੀਂ as an exchange student ਉੱਥੇ ਜਾਓਗੇ and at that point of time ਤੁਸੀਂ ਆਪਣੀ Australian dollars ਦੇ ਵਿੱਚ ਫੀਸ ਪੇ ਕਰੋਗੇ। ਠੀਕ ਹੈ।
ਓਕੇ, ਸੋ ਬੜੀ ਇੰਪੋਰਟੈਂਟ ਇਨਫੋਰਮੇਸ਼ਨ ਸ਼ੇਅਰ ਕੀਤੀ ਅੱਜ ਮੇਰੇ immigration ਲਾਇਰ ਮੈਡਮ ਐਂਜਲਾ ਨੇ। ਸੋ I think ਇਹ ਵੀਡੀਓ ਜਦੋਂ ਅੱਗੇ ਲੋਕਾਂ ਤੱਕ, ਕਿਉਂਕਿ ਹਾਲੇ ਤਾਂ ਇਸ ਟਾਈਮ ਲਗਭਗ ਅਬਾਊਟ 50 ਜਾਣੇ ਵੀਡੀਓ ਵੇਖ ਰਹੇ ਨੇ, ਜਦੋਂ ਇਹ ਵੀਡੀਓ ਅੱਗੇ ਲੋਕਾਂ ਤੱਕ ਹਜ਼ਾਰਾਂ ਤੱਕ ਪਹੁੰਚੇਗੀ, ਬੜੀ ਲਾਹੇਵੰਦ ਸਾਬਿਤ ਹੋਏਗੀ ਉਹਨਾਂ ਸਟੂਡੈਂਟਸ ਨੂੰ ਇੱਕ ਚੰਗਾ ਭਵਿੱਖ ਬਣਾਉਣ ਲਈ ਐਂਡ ਇੱਕ ਚੰਗਾ ਡਿਸੀਜਨ ਲੈਣ ਲਈ ਕਿ ਕੀ ਮੈਂ ਵਿਦਆਊਟ IELTS Australia eligible ਹਾਂ ਜਾਂ ਨਹੀਂ ਹਾਂ। ਇੱਥੇ ਵਿਦਆਊਟ IELTS ਦੀ ਗੱਲ ਕੀਤੀ ਗਈ ਹੈ ਦੋਸਤੋ, ਵਿਦਆਊਟ ਇੰਗਲਿਸ਼ ਦੀ ਗੱਲ ਨਹੀਂ ਕੀਤੀ ਗਈ। ਜਿਵੇਂ ਕਿ ਜਿਹੜੇ ਬੱਚੇ ਦੇ ਨੰਬਰ, ਕਿਉਂਕਿ ਮੇਰਾ ਆਪਣਾ ਪਰਸਨਲ ਇਹ ਮੰਨਣਾ ਹੈ, ਜਿਹੜਾ ਬੱਚਾ ਇੱਥੋਂ ਗ੍ਰੈਜੂਏਸ਼ਨ ਡਿਗਰੀ ਕਰ ਗਿਆ, BCom, BBA, BCA, BTech ਜਾਂ +2 ਕਰ ਗਿਆ, ਜਿਹੜੇ ਆਲਰੇਡੀ CBSE ਜਾਂ ICSE ਪੜ੍ਹੇ ਨੇ ਜਾਂ ਪੰਜਾਬ ਬੋਰਡ ਤੋਂ ਪੜ੍ਹੇ ਨੇ, ਹਰਿਆਣਾ ਜਾਂ ਹਿਮਾਚਲ ਬੋਰਡ ਤੋਂ ਪੜ੍ਹੇ ਨੇ, ਅਗਰ ਉਹਨਾਂ ਸਟੂਡੈਂਟਸ ਦੇ ਸਾਰੇ ਸਬਜੈਕਟਸ ਵਿੱਚੋਂ 75% ਮਾਰਕਸ ਹੈ, ਜੇ ਮੈਂ ਟੋਟਲ +2 ਵਾਲੇ ਬੱਚੇ ਦੇ ਪੰਜ ਸਬਜੈਕਟਸ ਟੋਟਲ ਹੁੰਦੇ ਨੇ, ਜੇ ਮੈਂ ਉਹਦੀ ਪੰਜਾਬੀ, ਇੰਗਲਿਸ਼ ਕੱਢ ਕੇ ਬਾਕੀ ਦੇ ਤਿੰਨ ਸਬਜੈਕਟਸ ਦੀ ਗੱਲ ਕਰਾਂ, ਉਹਦੇ ਵਿੱਚੋਂ ਅਗਰ ਬੱਚੇ ਦੇ 75% ਤੋਂ ਉੱਪਰ ਮਾਰਕਸ ਹੈ, ਤਾਂ ਮੇਰੇ ਮੁਤਾਬਕ ਉਹ ਬੱਚਾ ਇੱਕ 6 ਬੈਂਡ ਦੀ, 5.5 ਬੈਂਡ ਤੋਂ ਉੱਪਰ ਦੇ ਲੈਵਲ ਦੀ ਇੰਗਲਿਸ਼ ਬੋਲ ਸਕਦਾ। ਕਿਉਂਕਿ ਵੈਸੇ ਵੀ ਜੇ ਯੂਕੇ 'ਚ ਮੈਂ ਗੱਲ ਕਰਾਂ ਤਾਂ ਆਪਾਂ 60% ਮਾਰਕਸ ਵਾਲੇ ਬੱਚੇ ਨੂੰ B2 level ਦੇ ਬਰਾਬਰ, ਜਾਣੀ ਕਿ 6 ਬੈਂਡ ਦੇ ਬਰਾਬਰ ਦਾ ਗਿਣਿਆ ਜਾਂਦਾ। ਸੋ ਅੱਜ ਇਸ ਲਾਈਵ ਸੈਸ਼ਨ ਦੇ ਵਿੱਚ ਦੋਸਤੋ, ਵਿਦਆਊਟ IELTS ਦੀ ਗੱਲ ਕੀਤੀ ਗਈ ਹੈ, ਵਿਦਆਊਟ ਇੰਗਲਿਸ਼ ਦੀ ਗੱਲ ਨਹੀਂ ਕੀਤੀ ਗਈ, ਕਿਉਂਕਿ ਜਦੋਂ ਵੀ ਬੱਚੇ ਦੇ 75% ਉੱਪਰ ਮਾਰਕਸ ਹੋਣਗੇ, ਇੱਥੇ ਜਿਹੜੀਆਂ ਯੂਨੀਵਰਸਿਟੀ ਨੇ ਆਸਟ੍ਰੇਲੀਆ ਦੀਆਂ, ਉਹ ਬੱਚੇ ਦਾ ਉੱਥੇ ਇੱਕ ਆਨਲਾਈਨ ਟੈਸਟ ਲੈਣਗੀਆਂ, ਜੋ ਕਿ ਯੂਨੀਵਰਸਿਟੀਜ਼ ਦੇ ਕੋਲ ਹੀ ਰਾਈਟ ਆਊਟ ਟੈਸਟ ਲੈਣ ਦਾ, ਜਿਹਨੂੰ ਆਪਾਂ LLN test ਕਹਿੰਦੇ ਆ, Language Literacy and Numeracy Test. ਸੋ ਉਹ ਟੈਸਟ ਜਦੋਂ ਬੱਚਾ ਪਾਸ ਕਰੇਗਾ, ਯੂਨੀਵਰਸਿਟੀ ਨੇ ਤਾਂ ਹੀ ਉਹ ਬੱਚੇ ਨੂੰ ਦਾਖਲਾ ਦੇਣਾ। ਸੋ ਜਿਵੇਂ ਕਿ ਐਂਜਲਾ ਨੇ ਦੱਸਿਆ, it doesn't ਮੀਨ ਕਿ ਜੇ ਅਗਰ 100 ਬੱਚੇ ਅਪਲਾਈ ਕਰ ਰਹੇ ਨੇ, ਸਾਰਿਆਂ ਦੇ 75% ਉੱਪਰ ਮਾਰਕਸ ਹੈ and all can get easily admission. No, it's not possible. So ਉਹਨਾਂ ਵਿਦਿਆਰਥੀਆਂ, ਉਹਨਾਂ students ਲਈ ਪੋਸੀਬਲ ਹੋਏਗਾ ਜਿਹੜੇ ਬੱਚੇ ਉਹ ਟੈਸਟ ਪਾਸ ਕਰਨਗੇ। ਪਰ ਯੈਸ, ਜਿਸ ਬੱਚੇ ਦੇ ਨੰਬਰ 75% ਤੋਂ ਘੱਟ ਹੈ, 50%, 55% ਵੀ ਹੈ, ਉਹ ਬੱਚਾ ਜਦੋਂ ਆਸਟ੍ਰੇਲੀਆ ਚਲੇ ਜਾਏਗਾ ਅਗਰ ਟੂ ਜਾਂ ਫਿਰ ਉਸ ਬੱਚੇ ਦਾ ਪੜ੍ਹਾਈ 'ਚ 2 ਕੁ ਸਾਲ ਦਾ ਗੈਪ ਵੀ ਹੋਏਗਾ, ਉਹਦੇ ਬੇਸਿਸ ਤੇ ਵੀ ਬੱਚੇ ਨੂੰ ਦਾਖਲਾ ਮਿਲ ਜਾਣਾ, ਉਹਦੇ ਬੇਸਿਸ ਤੇ ਵੀ ਬੱਚੇ ਦਾ ਵੀਜ਼ਾ ਉੱਥੇ ਚੇਂਜ ਹੋ ਜਾਣਾ, ਕਿਉਂਕਿ ਆਲਰੇਡੀ ਅਸੀਂ ਕਈ ਬੱਚੇ, ਸੋ ਅਸੀਂ ਕਈ ਐਪਲੀਕੇਸ਼ਨਸ ਟੂਰਿਸਟ ਵਿਜ਼ਿਟਰ ਵੀਜ਼ਾ ਤੋਂ ਫਰਦਰ ਉੱਥੇ ਅੱਗੇ Student visa ਵਿੱਚ ਚੇਂਜ ਵੀ ਕਰਾਈਆਂ ਨੇ। ਜ਼ਿਆਦਾ ਜਾਣਕਾਰੀ ਤੁਸੀਂ ਸਾਡਾ ਇਸ RS global immigration ਦਾ ਆਸਟ੍ਰੇਲੀਆ ਪੇਜ ਵੀ ਤੁਸੀਂ ਲਾਈਕ ਕਰ ਸਕਦੇ ਹੋ। ਜਿਵੇਂ ਇਹ RS global immigration ਦੇ ਨਾਮ ਤੇ ਪੇਜ ਹੈ, ਆਸਟ੍ਰੇਲੀਆ ਦੇ ਨਾਮ ਤੇ ਪੇਜ ਹੈ, ਤੁਸੀਂ ਉਹ ਸਾਡਾ ਪੇਜ ਲਾਈਕ ਕਰੋ ਤੇ ਜਿਹੜੀਆਂ ਵੀ ਅਪਡੇਟ ਇਨਫੋਰਮੇਸ਼ਨ ਅਸੀਂ ਪਾਉਂਦੇ ਹਾਂ ਆਸਟ੍ਰੇਲੀਆ ਨੂੰ ਵੀਜ਼ਾ ਨੂੰ ਲੈ ਕੇ, Student visa ਨੂੰ ਲੈ ਕੇ, PR ਨੂੰ ਲੈ ਕੇ, ਕਿਸੇ ਵਰਕ ਪਰਮਿਟ ਨੂੰ ਲੈ ਕੇ, ਉਹ ਸਾਰੀਆਂ ਅਪਡੇਸ਼ਨ ਤੁਹਾਨੂੰ ਉਸ ਪੇਜ ਤੋਂ ਮਿਲ ਸਕਦੀਆਂ ਨੇ। RS global immigration Australia ਦਾ ਇੱਕ ਸਾਡਾ ਅਲੱਗ ਪੇਜ ਬਣਿਆ ਹੈ, ਜਿੱਥੇ ਤੁਸੀਂ ਲਾਈਕ ਕਰਕੇ ਉਸ ਪੇਜ ਨਾਲ ਨਾਲ ਜੁੜ ਕੇ ਹਰ ਤਰ੍ਹਾਂ ਦੀ ਅਪਡੇਟ ਇਨਫੋਰਮੇਸ਼ਨ ਲੈ ਸਕਦੇ ਹੋ। ਸੋ ਅੱਜ ਮੇਰੇ ਖਿਆਲ ਨਾਲ ਉਹਨਾਂ ਕਾਫੀ ਬੱਚਿਆਂ ਦੀ ਕਨਫਿਊਜ਼ਨ ਜਿਹੜਾ ਦੂਰ ਹੋਈਆਂ ਹੋਣਗੀਆਂ, ਜਿਹੜੇ ਬੱਚੇ ਵਿਦਆਊਟ IELTS ਦੇ ਨਾਂ ਤੇ ਸ਼ਾਇਦ ਆਪਣੇ ਮਾਂ ਪਿਓ ਦਾ।
ਜੀ।
ਸੋ ਕਾਫੀ ਬੱਚਿਆਂ ਦੀਆਂ confusion I think without IELTS ਦੇ ਨਾਂ ਤੇ ਸੀਗੀਆਂ, ਜਿਹੜੀਆਂ ਉਹ ਅੱਜ ਦੂਰ ਹੋਈਆਂ ਹੋਣਗੀਆਂ। ਇਸ ਤੋਂ ਇਲਾਵਾ ਵੀ ਅਸੀਂ ਆਫ the record ਗੱਲ ਕਰ ਰਹੇ ਸੀ ਉਹਨਾਂ students ਲਈ ਜਿਹੜੇ ਨਰਸਿੰਗ ਕਰਨਾ ਚਾਹੁੰਦੇ ਨੇ।
ਆਉਣ ਤੋਂ ਬਾਅਦ ਕੁਏਰੀਜ਼ ਆਈਆਂ ਜਿਨ੍ਹਾਂ ਭੈਣਾਂ ਨੇ ਨਰਸਿੰਗ ਕੀਤੀ ਹੈ, GNM ਕੀਤੀ ਹੈ ਇੱਥੇ ਇੰਡੀਆ ਦੇ ਵਿੱਚ, ਉਹ ਸੋਚ ਰਹੇ ਨੇ ਕਿ ਸ਼ਾਇਦ ਉਹਨਾਂ ਦੇ ਪ੍ਰੋਫਾਈਲਸ ਐਲੀਜੀਬਲ ਨੇ GNM ਤੋਂ ਬਾਅਦ ਆਸਟ੍ਰੇਲੀਅਨ ਪਰਮਨੈਂਟ ਰੈਜ਼ੀਡੈਂਸੀ ਪਾਉਣ ਲਈ। ਬਟ ਜਦ ਕਿ ਮੈਂ ਇਹ ਕਲੀਅਰ ਕਰ ਦੇਣਾ ਚਾਹੁੰਦੀ ਹਾਂ ਕਿ ਡਿਪਲੋਮਾ ਤੋਂ ਬਾਅਦ ਤੁਸੀਂ ਐਲੀਜੀਬਲ ਨਹੀਂ ਹੋ ਆਸਟ੍ਰੇਲੀਆ ਦੀ PR ਪਾਉਣ ਲਈ। ਬਟ ਤੁਸੀਂ ਕੀ ਕਰ ਸਕਦੇ ਹੋ ਕਿ ਜੇ ਤੁਸੀਂ ਇੱਥੇ GNM ਕੀਤੀ ਹੈ, ਔਰ ਮੈਂ ਔਨਸ਼ੋਰ ਆਸਟ੍ਰੇਲੀਆ ਵਿੱਚ ਬੈਠੇ ਵੀ, ਹਾਂਜੀ, ਜਿਹੜੇ ਆਸਟ੍ਰੇਲੀਆ ਵਿੱਚ ਵੀ ਸਾਡੇ ਵਿਊਅਰਸ ਨੇ ਇਸ ਟਾਈਮ 'ਤੇ, ਜੇ ਉਹ ਵੀ ਇਸ ਟਾਈਮ 'ਤੇ ਤਾਂ ਇੰਡੀਆ ਵਿੱਚ GNM nursing ਕੀਤੀ ਹੈ, ਡਿਪਲੋਮਾ ਕੀਤਾ ਹੈ, ਉਹ ਸਟ੍ਰੇਟ ਅਵੇ ਪਰਮਨੈਂਟ ਰੈਜ਼ੀਡੈਂਸੀ ਲਈ ਐਲੀਜੀਬਲ ਨਹੀਂ ਨੇ। ਉਹਨਾਂ ਨੂੰ ਉੱਥੇ ਜਾ ਕੇ, ਜੇ ਅਸੀਂ ਡਿਪਲੋਮਾ ਕੀਤਾ ਹੈ ਤਾਂ ਅਸੀਂ ਨੈਕਸਟ ਆਪਸ਼ਨ ਇਹੀ ਦੇਖਦੇ ਹਾਂ ਕਿ ਅਸੀਂ ਆਸਟ੍ਰੇਲੀਆ ਜਾ ਕੇ ਡਿਗਰੀ ਕਰਨੀ ਹੈ। ਉਹਨਾਂ ਨੂੰ ਪੋਸਟ ਰਜਿਸਟ੍ਰੇਸ਼ਨ ਡਿਗਰੀ ਵਿੱਚ ਦਾਖਲਾ ਮਿਲ ਸਕਦਾ ਹੈ। ਵੈਸੇ ਬੈਚਲਰ ਡਿਗਰੀ 3 ਸਾਲ ਦੀ ਹੁੰਦੀ ਹੈ, ਬਟ ਜਦੋਂ ਤੁਸੀਂ ਆਲਰੇਡੀ ਇੰਡੀਆ ਤੋਂ GNM ਕੀਤੀ ਹੈ ਔਰ ਤੁਸੀਂ ਆਪਣਾ ਰਜਿਸਟਰਡ ਨਰਸ ਹੋ ਇੰਡੀਆ ਦੇ ਵਿੱਚ, ਤੁਹਾਨੂੰ ਉਹਦੇ ਵਿੱਚ ਉੱਥੇ ਜਾ ਕੇ ਇਲੈਕਟਿਵ ਕੋਰਸਿਸ ਦੀ ਐਗਜ਼ੈਂਪਸ਼ਨ ਮਿਲ
ਸ਼ੁਰੂ ਕਿਆ ਕਰੋ।
ਤੁਹਾਨੂੰ ਉਹਨਾਂ ਸਬਜੈਕਟਸ
ਚਲੋ।
ਸੌਰੀ, ਅੱਜ ਇੰਟਰਨੈਟ 'ਚ ਕਾਫੀ ਪ੍ਰੋਬਲਮ ਆ ਰਹੀ ਹੈ। ਤਾਂ ਬੈਚਲਰ ਡਿਗਰੀ ਲਈ ਜਿਹੜੀ IELTS ਦੀ ਰਿਕੁਆਇਰਮੈਂਟ ਹੈ, ਉਹ ਹੋਏਗੀ 6.5, ਕੁਝ ਯੂਨੀਵਰਸਿਟੀਜ਼ ਓਵਰਆਲ 7, ਨੋ ਲੈਸ ਦੈਨ 6, ਕੁਝ ਯੂਨੀਵਰਸਿਟੀ 6.5 ਐਕਸੈਪਟ ਕਰ ਰਹੀਆਂ ਨੇ। ਔਰ ਮਾਸਟਰਸ ਡਿਗਰੀ ਲਈ ਵੀ ਆਲਮੋਸਟ 6.5, ਓਵਰਆਲ 7 ਚੱਲ ਜਾਏਗਾ। ਬਟ ਡਿਪਲੋਮਾ ਲਈ ਇੰਗਲਿਸ਼ ਦੀ ਰਿਕੁਆਇਰਮੈਂਟ 7 ਈਚ ਹੋ ਗਈ ਹੈ, ਜੋ ਕਿ 1 ਜੁਲਾਈ 2018 ਤੋਂ ਚੇਂਜ ਹੋਈ ਸੀ। ਉਸ ਤੋਂ ਪਹਿਲਾਂ ਸਟੂਡੈਂਟਸ ਐਲੀਜੀਬਲ ਸੀ ਜਿਨ੍ਹਾਂ ਦੇ 7 ਈਚ ਨਹੀਂ ਸੀ। ਇਹ ਤੁਹਾਨੂੰ ਮੈਂ ਇਹ ਵੀ ਦੱਸ ਦੇਣਾ ਚਾਹੁੰਦੀ ਕਿ ਇਹ ਰਿਕੁਆਇਰਮੈਂਟ 7 ਈਚ ਕਿਉਂ ਕੀਤੀ ਹੈ, ਕਿਉਂਕਿ ਜਿਹੜੀ ਨਰਸਿੰਗ ਦੀ ਅਸੈਸਿੰਗ ਅਥਾਰਟੀ, ਸਾਨੂੰ ਕਾਫੀ ਸਾਰੇ ਸਵਾਲ ਵੀ ਆ ਰਹੇ ਨੇ ਵਿੱਚ, ਅਸੀਂ ਤੁਹਾਡੇ ਕੁਐਸਚਨਸ ਦਾ ਆਨਸਰ ਥੋੜ੍ਹੀ ਦੇਰ ਵਿੱਚ ਕਰਾਂਗੇ। ਬਟ ਜਿਹੜੀ ਨਰਸਿੰਗ ਦੀ ਅਸੈਸਮੈਂਟ ਅਥਾਰਟੀ ਐਪਰਾ ਹੈ, ਉਹ ਕਹਿੰਦੇ ਨੇ ਕਿ ਵੀ ਜਾਂ ਤਾਂ ਤੁਸੀਂ 7 ਈਚ ਲੈ ਕੇ ਆਓ, ਨਹੀਂ ਤਾਂ ਤੁਹਾਡੇ ਕੋਲ ਐਟਲੀਸਟ 5 ਇਅਰਸ ਦੀ ਆਸਟ੍ਰੇਲੀਅਨ ਸਟੱਡੀ ਹੋਣੀ ਚਾਹੀਦੀ ਹੈ। ਤਾਂ ਜਿਹੜਾ ਡਿਪਲੋਮਾ ਆਫ ਨਰਸਿੰਗ ਹੈ, ਉਹ 1.5 ਸਾਲ ਦਾ ਹੁੰਦਾ ਹੈ। ਤਾਂ ਜੇ ਕਿਸੇ ਕੋਲੇ ਟੋਟਲ 5 ਇਅਰਸ ਦੀ ਸਟੱਡੀ ਹੈ, ਉਹਨੂੰ ਇਹ 7 ਈਚ ਤੋਂ ਰਾਹਤ ਮਿਲ ਸਕਦੀ ਹੈ। ਉਹਨੂੰ 7 ਈਚ ਨਹੀਂ ਚਾਹੀਦੇ, ਉਹਨਾਂ ਨੂੰ ਐਗਜ਼ੈਂਪਸ਼ਨ ਮਿਲ ਜਾਂਦੀ ਹੈ 7 ਈਚ ਤੋਂ। ਬਟ ਜੇ ਕਿਸੇ ਕੋਲੇ 5 ਇਅਰਸ ਦੀ ਆਸਟ੍ਰੇਲੀਅਨ ਸਟੱਡੀ ਨਹੀਂ ਹੈ, ਉਹਨੂੰ ਐਗਜ਼ੈਂਪਸ਼ਨ ਨਹੀਂ ਮਿਲਦੀ। ਇਸ ਕਰਕੇ ਡਿਪਲੋਮਾ ਲੈਵਲ ਲਈ IELTS ਦੀ ਰਿਕੁਆਇਰਮੈਂਟ ਜ਼ਿਆਦਾ ਹੈ, ਵੇਅਰਐਜ਼ ਡਿਗਰੀ ਲੈਵਲਸ ਲਈ IELTS ਦੀ ਰਿਕੁਆਇਰਮੈਂਟ ਘੱਟ ਹੈ। ਅਤੇ GNM ਤੋਂ ਬਾਅਦ ਆਸਟ੍ਰੇਲੀਆ ਦੇ ਵਿੱਚ ਜਾਣ ਦਾ ਡਾਇਰੈਕਟ PR ਦਾ ਕੋਈ ਰਸਤਾ ਨਹੀਂ ਹੈ। ਤੁਹਾਨੂੰ ਪਹਿਲਾਂ ਐਡਮਿਸ਼ਨ ਲੈਣਾ ਪਏਗਾ ਉੱਥੇ ਬੈਚਲਰ ਡਿਗਰੀ ਦੇ ਵਿੱਚ, ਉਸ ਤੋਂ ਬਾਅਦ ਤੁਸੀਂ ਫਰਦਰ ਆਪਣੀ ਐਪਰਾ ਨਾਲ ਰਜਿਸਟ੍ਰੇਸ਼ਨ ਕਰਾ ਕੇ, ਸਕਿੱਲਸ ਅਸੈਸਮੈਂਟ ਕਰਵਾ ਕੇ ਤੁਸੀਂ PR ਦਾ ਪਾਥਵੇ ਆਪਟ ਕਰ ਸਕਦੇ ਹੋ। ਅਤੇ ਮੈਂ ਜਸਟ ਹੁਣ ਹੈਂਡ ਓਵਰ ਕਰਾਂਗੀ। ਰਾਹੀ ਸਰ, ਤੁਸੀਂ ਕੁਛ ਪੁੱਛਣਾ ਚਾਹੋਗੇ?
Thank you so very much, Angela. ਬੜੀ ਇੰਪੋਰਟੈਂਟ ਫਰੂਟਫੁਲ ਇਨਫੋਰਮੇਸ਼ਨ ਤੁਸੀਂ ਸ਼ੇਅਰ ਕੀਤੀ ਮੇਰੇ ਫੇਸਬੁੱਕ ਸਪੋਰਟਰਸ ਦੇ ਨਾਲ, ਜਿਹੜੇ ਮੇਰੇ ਨਾਲ ਜੁੜਦੇ ਨੇ ਹਰ ਵਾਰ, ਐਂਡ ਹਰ ਵਾਰ ਇਹਨਾਂ ਨੂੰ ਉਮੀਦ ਹੁੰਦੀ ਹੈ ਕਿ RS global ਤੋਂ ਕੋਈ ਨਵੀਂ ਇਨਫੋਰਮੇਸ਼ਨ, ਕੋਈ ਅੱਛੀ ਇਨਫੋਰਮੇਸ਼ਨ, ਕੋਈ ਜੈਨੂਅਨ ਟਰਾਂਸਪੇਰੈਂਟ ਇਨਫੋਰਮੇਸ਼ਨ ਸਾਡੇ ਤੱਕ ਪਹੁੰਚੇਗੀ। ਐਂਡ I hope ਕਿ ਅੱਜ ਦੇ ਇਸ ਲਾਈਵ ਸੈਸ਼ਨ ਦੇ ਨਾਲ ਤੁਹਾਨੂੰ ਕਾਫੀ ਫਾਇਦਾ ਹੋਵੇਗਾ ਐਂਡ ਤੁਸੀਂ ਆਪਣੇ ਆਪ ਨੂੰ ਅਪਡੇਟ ਕਰ ਪਾਓਗੇ ਕਿ ਕਿਹੜੇ ਕਿਹੜੇ ਸਟੂਡੈਂਟ ਵਿਦਆਊਟ IELTS apply ਕਰ ਸਕਦੇ ਨੇ। ਸੋ if you ਵਿਸ਼, ਜੇ ਤੁਸੀਂ ਐਲੀਜੀਬਲ ਹੋ, ਤੁਸੀਂ ਮੈਨੂੰ, ਮੇਰੀ ਟੀਮ ਨੂੰ ਆ ਕੇ ਮਿਲ ਸਕਦੇ ਹੋ। ਐਂਡ ਇੱਕ ਹੋਰ ਅਪਡੇਟ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਇਸ ਵਾਰ ਫਰਾਈਡੇ ਵਾਲੇ ਦਿਨ ਜਿਹੜੀ ਮੇਰੇ ਨਾਲ ਨਾਲ ਵਿਜ਼ਿਟ ਮੋਹਾਲੀ ਆਫਿਸ ਵਿੱਚ ਐਂਜਲਾ ਮੈਡਮ ਦੀ ਹੋਏਗੀ। ਸੋ ਜਿਹੜੇ ਵੀ ਮੇਰੇ ਮਾਰਾ ਏਜੰਟ, ਮੇਰੇ immigration ਲਾਇਰ ਨੂੰ ਮਿਲਣਾ ਚਾਹੁੰਦੇ ਨੇ, PR ਦੇ ਸੰਬੰਧਿਤ, Tourist visa ਦੇ ਸੰਬੰਧਿਤ, ਵਿਜ਼ਟਰ ਵੀਜ਼ਾ ਦੇ ਸੰਬੰਧਿਤ, ਵੀਜ਼ਾ ਚੇਂਜ ਕਰਾਉਣ ਦੇ ਸੰਬੰਧਿਤ, ਜਾਂ ਫਿਰ ਉੱਥੇ ਤੁਹਾਡੇ ਆਲਰੇਡੀ ਬੱਚੇ ਪੜ੍ਹ ਰਹੇ ਨੇ ਆਸਟ੍ਰੇਲੀਆ 'ਚ, ਭੈਣ ਭਰਾ ਤੁਹਾਡੇ ਪੜ੍ਹ ਰਹੇ ਨੇ, ਉਹਨਾਂ ਦਾ ਕੋਈ ਕਾਲਜ ਜਾਂ ਕੋਰਸ ਚੇਂਜ ਕਰਨ ਸੰਬੰਧਿਤ, ਜਾਂ ਫਿਰ ਕੋਈ ਤੁਸੀਂ ਉਹਨਾਂ ਦਾ ਵਰਕ ਪਰਮਿਟ ਅਪਲਾਈ ਕਰਨਾ ਚਾਹੁੰਦੇ ਹੋ, ਜਾਂ ਤੁਸੀਂ ਉਹਨਾਂ ਦਾ ਕੋਈ ਕੈਟਾਗਰੀ ਚੇਂਜ ਕਰਾਉਣਾ ਚਾਹੁੰਦੇ ਹੋ, ਸੋ ਆਸਟ੍ਰੇਲੀਆ ਦੇ immigration ਨੂੰ ਲੈ ਕੇ ਵੀਜ਼ਾ ਸੰਬੰਧਿਤ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਮੇਰੇ immigration ਲਾਇਰ ਦੀ ਟੀਮ ਮੈਡਮ ਐਂਜਲਾ ਨੂੰ ਉੱਥੇ ਮਿਲਿਆ ਜਾ ਸਕਦਾ ਮੋਹਾਲੀ ਆਫਿਸ ਵਿੱਚ ਦਿਸ ਕਮਿੰਗ ਫਰਾਈਡੇ।
ਜਿਹੜਾ ਆ ਫਰਾਈਡੇ ਆ ਰਿਹਾ, I think ਉਸ ਦਿਨ ਤੁਹਾਡਾ 11 ਤਰੀਕ ਹੈ। ਸੋ 11 ਜਨਵਰੀ ਨੂੰ ਮੇਰੇ ਮੋਹਾਲੀ ਆਫਿਸ ਦੇ ਵਿੱਚ ਮੇਰੇ ਆਸਟ੍ਰੇਲੀਆ ਤੋਂ ਰਜਿਸਟਰਡ ਮਾਈਗ੍ਰੇਸ਼ਨ ਏਜੰਟ ਮੈਡਮ ਐਂਜਲਾ ਨੂੰ ਮਿਲਿਆ ਜਾ ਸਕਦਾ। ਆਪਣੇ ਕਿਸੇ ਵੀ ਤਰ੍ਹਾਂ ਦੇ ਆਸਟ੍ਰੇਲੀਆ ਸਵਾਲਾਂ ਨੂੰ ਤੁਸੀਂ ਜਾਣ ਸਕਦੇ ਹੋ। ਸੋ ਸਵਾਲਾਂ ਦੇ ਜਵਾਬ ਦੇਣ ਤੋਂ ਪਹਿਲਾਂ ਮੈਂ ਲਾਸਟ ਇੱਕ ਵਾਰ ਐਂਜਲਾ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਕੁਝ ਹੋਰ ਸ਼ੇਅਰ ਕਰਨਾ ਚਾਹੁੰਦੇ ਹੋ ਜੋ ਗੱਲ ਰਹਿ ਗਈ ਹੋਵੇ ਅੱਜ ਦੇ ਲਾਈਵ ਸੈਸ਼ਨ ਦੇ ਵਿੱਚ, ਐਂਜਲਾ?
ਹਾਂਜੀ, ਮੈਂ ਐਕਚੁਅਲੀ ਇਹ ਕਹਿਣਾ ਚਾਹੁੰਦੀ ਸੀ ਕਿ ਤੁਸੀਂ ਜਿਹੜਾ ਇਹ ਲਾਈਵ ਵੀਡੀਓ ਦੇਖ ਰਹੇ ਹੋ, ਉਹਦੇ ਬੇਸਿਸ 'ਤੇ ਤੁਸੀਂ ਆਪਣੇ ਪ੍ਰੋਫਾਈਲ ਨੂੰ ਖੁਦ ਹੀ ਨਹੀਂ ਜੱਜ ਕਰਨਾ। ਮੈਂ ਤੁਹਾਨੂੰ ਇਹ ਕਹਿਣਾ ਚਾਹੂੰਗੀ ਕਿ ਤੁਸੀਂ ਸਾਨੂੰ ਆ ਕੇ ਮਿਲੋ, ਅਸੀਂ ਤੁਹਾਡਾ ਪ੍ਰੋਫਾਈਲ ਦੇਖ ਕੇ ਤੁਹਾਨੂੰ ਦੱਸ ਸਕਦੇ ਹਾਂ ਕਿ whether you are eligible without IELTS or not। ਅਤੇ ਜੇ ਤੁਹਾਡੇ ਆਸਟ੍ਰੇਲੀਆ ਦੇ ਵਿੱਚ ਰਿਲੇਟਿਵਸ ਨੇ ਤਾਂ ਤੁਸੀਂ Tourist visa 'ਤੇ ਵੀ ਉੱਥੇ ਜਾ ਸਕਦੇ ਹੋ। ਬਟ ਅਗੇਨ ਮੈਂ ਆਹ ਕਹੂੰਗੀ ਕਿ ਤੁਸੀਂ ਆਪਣੇ ਪ੍ਰੋਫਾਈਲ ਨੂੰ ਆਪ ਨਹੀਂ ਜੱਜ ਕਰਨਾ। ਜੇ ਅੱਜ ਅਸੀਂ ਤੁਹਾਨੂੰ ਇਸ ਮਾਧਿਅਮ ਦੇ ਥਰੂ ਕੋਈ ਇਨਫੋਰਮੇਸ਼ਨ ਦੇ ਰਹੇ ਹਾਂ, ਉਹ ਇਨਫੋਰਮੇਸ਼ਨ ਤੁਸੀਂ ਖੁਦ ਆਪਣੇ ਆਪ ਉਹਦਾ ਸੋਲਿਊਸ਼ਨ ਲੱਭਣ ਦੀ ਕੋਸ਼ਿਸ਼ ਨਹੀਂ ਕਰਨੀ। ਮੈਂ ਤੁਹਾਨੂੰ ਹਾਈਲੀ ਇਹੀ ਰੈਕਮੈਂਡ ਕਰੂੰਗੀ ਕਿ ਤੁਸੀਂ ਆਫਿਸ ਵਿੱਚ ਆ ਕੇ ਸਾਨੂੰ ਵਿਜ਼ਿਟ ਕਰੋ, ਸਾਨੂੰ ਇੱਕ ਵਾਰ ਆ ਕੇ ਮਿਲੋ। ਅਸੀਂ ਤੁਹਾਨੂੰ ਦੱਸਾਂਗੇ ਕਿ ਨੈਕਸਟ ਰਸਤਾ ਅਸੀਂ ਕੀ ਤੁਹਾਡੇ ਲਈ ਹੋ ਸਕਦਾ ਹੈ ਆਸਟ੍ਰੇਲੀਆ ਜਾਣ ਲਈ, with IELTS, without IELTS, tourist visa, any sort of visa। ਤੁਹਾਡੀ ਕੋਈ ਵੀ ਵੀਜ਼ਾ ਸੰਬੰਧਿਤ ਕੋਈ ਵੀ ਇਨਕੁਆਇਰੀ ਹੈਗੀ ਆਸਟ੍ਰੇਲੀਆ ਨੂੰ ਲੈ ਕੇ ਜਾਂ ਬਾਕੀ ਕੰਟਰੀਜ਼ ਨੂੰ ਵੀ ਲੈ ਕੇ, ਮੈਂ ਤੁਹਾਨੂੰ ਇਹ ਕਹੂੰਗੀ ਕਿ ਤੁਸੀਂ ਆਪਣਾ ਪੇਪਰ ਵਰਕ ਲੈ ਕੇ ਸਾਡੇ ਆਫਿਸ ਵਿੱਚ ਆਓ। ਮੰਡੇ, ਟਿਊਜ਼ਡੇ, ਵੈਡਨਸਡੇ ਮੈਂ ਜਲੰਧਰ ਆਫਿਸ 'ਚ ਹੁੰਦੀ ਹਾਂ, ਰਾਹੀ ਸਰ ਵੀ ਇੱਥੇ ਹੁੰਦੇ ਨੇ ਔਰ ਇਸ ਫਰਾਈਡੇ ਨੂੰ ਅਸੀਂ ਮੋਹਾਲੀ ਆਫਿਸ 'ਚ ਹੋਵਾਂਗੇ। ਤੁਹਾਡੀ ਕੋਈ ਵੀ ਕੁਐਰੀਜ਼ ਨੇ, you please come and visit the office ਤਾਂ ਕਿ ਅਸੀਂ ਫਰਦਰ ਤੁਹਾਡੇ ਡਾਕੂਮੈਂਟਸ ਨੂੰ ਅਸੈਸ ਕਰਕੇ ਤੁਹਾਨੂੰ ਸਹੀ ਤਰੀਕੇ ਨਾਲ ਗਾਈਡ ਕਰ ਸਕੀਏ, ਤਾਂ ਕਿ ਤੁਹਾਡੀ ਕੋਈ ਵੀ ਤੁਸੀਂ ਗਲਤ ਇਨਫੋਰਮੇਸ਼ਨ ਦੇ ਸ਼ਿਕਾਰ ਨਾ ਬਣੋ। Thank you.
Thank you, Angela, for this fruitful information, and I think ਜਿਹੜੇ ਅੱਜ ਵੀਡੀਓ ਵੇਖ ਰਹੇ ਨੇ ਜਾਂ ਅੱਗੇ ਵੇਖਣਗੇ, ਕਾਫੀ ਇੱਕ ਅੱਛੀ ਇਨਫੋਰਮੇਸ਼ਨ ਉਹਨਾਂ ਲੋਕਾਂ ਤੱਕ ਮਿਲੇਗੀ। ਸੋ ਸਵਾਲਾਂ ਦੇ ਜਵਾਬ ਦੇਣ ਤੋਂ ਪਹਿਲਾਂ ਇੱਕ ਮੈਂ ਥੋੜ੍ਹਾ ਜਿਹਾ ਹੋਰ ਡਿਟੇਲ 'ਚ ਦੱਸ ਦਿਆਂ। ਪਿਛਲੇ ਵਾਰ ਜੋ ਅਸੀਂ ਫੇਸਬੁੱਕ ਲਾਈਵ ਪ੍ਰੋਗਰਾਮ 'ਚ ਬੋਲਿਆ ਸੀ ਕਿ 31 ਜਨਵਰੀ 2019 ਤੱਕ RS global ਵੱਲੋਂ ਨਵੇਂ ਸਾਲ ਦਾ ਤੋਹਫਾ ਉਹਨਾਂ ਤਮਾਮ ਬਾਹਰਲੇ ਮੁਲਕਾਂ 'ਚ ਜਾਣ ਦੇ ਚਾਹਵਾਨਾਂ ਲਈ ਜਿਹੜੇ ਘੁੰਮਣ ਫਿਰਨ ਆਪਣੇ ਪਰਿਵਾਰ ਨਾਲ, ਆਪਣੇ ਦੋਸਤਾਂ ਨਾਲ ਜਾਣਾ ਚਾਹੁੰਦੇ ਨੇ। ਸੋ ਕੇਵਲ ਤੇ ਕੇਵਲ 4999 ਰੁਪਏ ਸਾਡੀ ਕੰਪਨੀ ਦੀ ਫੀਸ ਪੇ ਕਰਨਗੇ, ਉਹ ਵੀ ਵੀਜ਼ਾ ਲੱਗਣ ਤੋਂ ਬਾਅਦ। ਸੋ ਇੱਥੇ ਮੈਂ ਕੁਝ ਕਲੀਅਰ ਅੱਗੇ ਵੀ ਇੱਕ ਟੀਵੀ ਸ਼ੋਅ ਦੇ ਵਿੱਚ ਵੀ ਕਰ ਚੁੱਕਿਆ ਕਿ ਸਾਡੀ ਜਿਹੜੀ ਕੰਪਨੀ ਦੀ ਫੀਸ ਹੈ ਉਹ ਪਹਿਲਾਂ 25,000 ਰੁਪਏ ਸੀਗੀ ਐਂਡ ਉਹ ਵੀਜ਼ਾ ਲੈਣ ਲੱਗਣ ਤੋਂ ਪਹਿਲਾਂ ਉਹ ਚਾਰਜ ਕੀਤੀ ਜਾਂਦੀ ਸੀ, ਪਰ ਨਵੇਂ ਸਾਲ ਦੇ ਤੋਹਫੇ ਵਜੋਂ ਅਸੀਂ ਉਹਨਾਂ ਤਮਾਮ ਐਪਲੀਕੇਸ਼ਨਸ ਨੂੰ ਜਿਹੜੀ 25,000 ਦੀ ਬਜਾਏ ਫੀਸ ਆਪਣੀ ਨਵੇਂ ਸਾਲ ਦੇ ਤੋਹਫੇ ਵਜੋਂ 31 ਜਨਵਰੀ ਤੱਕ ਹੀ ਘਟਵਾ ਕੇ ਸਿਰਫ 4999 ਕੀਤੀ ਹੈ ਐਂਡ ਉਹ ਫੀਸ ਸਾਡੀ ਕੰਪਨੀ ਦੀ ਫੀਸ ਹੈ ਜੋ ਕਿ ਵੀਜ਼ਾ ਲੱਗਣ ਤੋਂ ਬਾਅਦ ਲਈ ਜਾਏਗੀ। ਇਸ ਤੋਂ ਇਲਾਵਾ ਜੇ ਤੁਸੀਂ ਕਿਸੇ ਕੰਟਰੀ 'ਚ ਵੀਜ਼ਾ ਅਪਲਾਈ ਕਰ ਰਹੇ ਹੋ, ਤੁਹਾਡੀ ਆਪਦੀ ਐਮਬੈਸੀ ਫੀਸ ਹੈ 5000 ਤੋਂ ਲੈ ਕੇ 10,000 ਤੱਕ ਹਰ ਕੰਟਰੀ ਦੀ ਐਮਬੈਸੀ ਫੀਸ ਹੁੰਦੀ ਹੈ Tourist visa ਦੀ, ਉਹ ਤੁਸੀਂ ਆਪ ਆਪਣੇ ਕੋਲੋਂ ਪੇ ਕਰਨੀ ਹੈ।
ਤੁਸੀਂ ਜਾਣ ਲਈ ਟਿਕਟਸ ਲੈਣੀਆਂ, ਤੁਸੀਂ ਆਪ ਆਪਣੀਆਂ ਲੈਣੀਆਂ। ਤੁਸੀਂ ਜਾਣ ਲਈ ਉੱਥੇ ਹੋਟਲ ਦਾ ਖਰਚਾ ਕਰਨਾ, ਉਹ ਆਪ ਕਰਨਾ। ਸੋ ਕਈ ਵਾਰ ਲੋਕਾਂ ਨੂੰ ਲੱਗਦਾ ਖਰੇ 4999 ਵਿੱਚ RS global ਨੇ ਸਾਰਾ ਪੈਕੇਜ ਦੇ ਦਿੱਤਾ ਫ੍ਰੀ, ਖਰੇ ਤੁਹਾਡੇ 4 ਲੱਖ ਦਾ ਖਰਚਾ RS global ਪੇ ਕਰ ਰਹੀ ਹੈ। ਨੋ। ਸੋ ਕੰਪਨੀ ਜਿਹੜੀ ਫੀਸ ਆ ਵੀਜ਼ਾ ਲੱਗਣ ਤੋਂ ਬਾਅਦ ਲਈ ਜਾਏਗੀ। ਬਾਕੀ ਜੋ ਤੁਹਾਡੇ ਆਪ ਦੇ ਰਹਿਣ ਸਹਿਣ, ਖਾਣ ਪੀਣ ਦੇ ਖਰਚੇ ਨੇ, ਟਿਕਟਸ ਨੇ, ਉਹ ਤੁਹਾਡੀਆਂ ਆਪਣੀਆਂ ਨੇ। I think ਇਹ ਸਭ ਨੂੰ ਵੈਸੇ ਕਲੀਅਰ ਹੋਏਗਾ, ਬਟ ਫਿਰ ਵੀ ਇੱਕ ਜਨਰਿਕ ਤੌਰ 'ਤੇ ਮੈਂ ਇਹ ਗੱਲ ਤੁਹਾਡੇ ਨਾਲ ਸ਼ੇਅਰ ਕਰਨੀ ਮੈਨੂੰ ਲੱਗਾ ਦਿਲ 'ਚ, ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਸੋ 31 ਜਨਵਰੀ ਤੱਕ ਤੁਹਾਡੇ ਕੋਲ, 31 ਜਨਵਰੀ ਤੱਕ ਤੁਹਾਡੇ ਕੋਲ ਆਪਸ਼ਨ ਅਵੇਲੇਬਲ ਆ। ਤੁਸੀਂ ਅਮਰੀਕਾ, ਕੈਨੇਡਾ ਜਾਂ ਫਿਰ ਕਿਸੇ ਵੀ ਕੰਟਰੀ ਤੁਸੀਂ ਆਪਣੇ ਪਰਿਵਾਰ ਨਾਲ ਹੌਲੀਡੇਜ਼ ਮਨਾਉਣ ਜਾਣਾ ਚਾਹੁੰਦੇ ਹੋ, ਘੁੰਮਣ ਫਿਰਨ ਜਾਣਾ ਚਾਹੁੰਦੇ ਹੋ, ਸਿਰਫ ਤੇ ਸਿਰਫ 4999 ਪੇ ਕਰਕੇ, ਉਹ ਵੀ ਵੀਜ਼ਾ ਲੱਗਣ ਤੋਂ ਬਾਅਦ ਤੁਸੀਂ ਇਹਨਾਂ ਮੁਲਕਾਂ 'ਚ ਘੁੰਮਣ ਜਾ ਸਕਦੇ ਹੋ। ਸੋ ਜਿਵੇਂ ਕਿ ਹੁਣੇ ਦੱਸ ਕੇ ਹਟੇ ਕਿ ਆਸਟ੍ਰੇਲੀਆ ਤੁਸੀਂ ਅਗਰ ਵਿਜ਼ਟਰ ਵੀਜ਼ਾ ਲੈ ਕੇ ਜਾਂਦੇ ਹੋ, ਫਰਜ਼ ਕਰੋ ਤੁਹਾਡਾ ਉੱਥੇ ਕੋਈ ਦੋਸਤ, ਕੋਈ ਭੈਣ ਭਰਾ, ਕੋਈ ਸੱਜਣ ਮਿੱਤਰ, ਕੋਈ ਫਰੈਂਡਸ ਉੱਥੇ ਹੈਗੇ ਨੇ, ਜਾਂ ਫਿਰ ਨਹੀਂ ਵੀ ਹੈਗੇ, ਤੁਸੀਂ ਆਪਣੀ ਫੈਮਿਲੀ ਨਾਲ, ਆਪਣੇ ਪੇਰੈਂਟਸ ਨਾਲ ਅਗਰ ਉੱਥੇ ਪੈਕੇਜ ਪੂਰਾ ਬੁੱਕ ਕਰਵਾ ਕੇ ਅਗਰ ਉੱਥੇ ਆਸਟ੍ਰੇਲੀਆ ਘੁੰਮਣ ਜਾਣਾ ਚਾਹੁੰਦੇ ਹੋ, ਤੁਹਾਡੇ ਵੀਜ਼ੇ ਦਾ ਅਗਰ 48503 ਕੰਡੀਸ਼ਨ Student visa. ਸੋ ਹੁਣ ਉਹਨਾਂ ਸਵਾਲਾਂ ਦੇ ਜਵਾਬ, I think ਮੈਂ ਕਾਫੀ ਮੈਸੇਜ ਮਿਸ ਕਰ ਚੁੱਕਿਆ ਅੱਜ ਨੈਟਵਰਕ ਪ੍ਰੋਬਲਮ ਕਰਕੇ, ਬਟ ਫਿਰ ਵੀ ਜਿੰਨੇ ਕੁ ਮੈਸੇਜ ਮੈਂ ਆਪਣੇ ਲਾਈਵ ਸੈਸ਼ਨ 'ਚ ਦੇਖ ਪਾ ਰਿਹਾ ਆਪਣੇ ਮੋਬਾਈਲ ਦੇ ਥਰੂ, ਮੈਂ ਤੁਹਾਨੂੰ ਅੱਜ ਤੁਹਾਡਾ ਜਵਾਬ ਦੇ ਦਿੰਦਾ। ਸਾਰਿਆਂ ਨੂੰ ਗੁੱਡ ਈਵਨਿੰਗ, ਜਿਨ੍ਹਾਂ ਨੇ ਸਭ ਨੇ ਗੁੱਡ ਈਵਨਿੰਗ ਲਿਖੀ ਹੋਏਗੀ। ਹਰਪ੍ਰੀਤ ਹਜ਼ਰਾ, ਕੈਨੇਡਾ ਮੇਰਾ ਮੇਟ ਆਫਰ ਲੈਟਰ ਨਹੀਂ ਕੈਨੇਡਾ ਲੰਘਿਆ ਦੀ। I can't understand brother ਤੁਸੀਂ ਕੀ ਲਿਖਿਆ। ਜਾਂ ਤਾਂ ਪੰਜਾਬੀ 'ਚ ਪ੍ਰੋਪਰਲੀ ਲਿਖ ਦਿਓ ਜਾਂ ਫਿਰ ਇੰਗਲਿਸ਼ ਲਿਖ ਦਿਓ, so that I can read properly, I can reply you properly. Inzamamul Haq, hello, how are you? I'm very good, fine, thank you sir, ਆਪ ਕੈਸੇ ਹੋ? ਅਮਨ ਔਲਖ ਸਰ, ਸਪਟੰਬਰ ਇਨਟੇਕ ਦੀਆਂ ਆਫਰ ਲੈਟਰਸ ਆ ਰਹੀਆਂ ਕਿ ਨਹੀਂ? ਤੁਸੀਂ ਅਗਰ ਕੈਨੇਡਾ ਦੀ ਪੁੱਛ ਰਹੇ ਹੋ ਤਾਂ ਹਾਲੇ ਨਹੀਂ, ਹਾਲੇ ਆਫਰਸ ਅਪਲਾਈ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ ਸਪਟੰਬਰ ਇਨਟੇਕ ਦੀਆਂ, ਬਟ ਹਾਲੇ ਆਫਰ ਇਸ਼ੂ ਹੋਣੀਆਂ ਸ਼ੁਰੂ ਨਹੀਂ ਹੋਈਆਂ। ਯੈਸ, ਕਿਸੇ ਇੱਕੋ ਦੁੱਕਾ ਕਾਲਜ ਜ਼ਰੂਰ ਭਾਵੇਂ ਆਫਰ ਲੈਟਰ ਦੇਣੀਆਂ ਸ਼ੁਰੂ ਕੀਤੀਆਂ ਹੋਣਗੀਆਂ, ਬਟ ਮੇਜਰਲੀ ਹਾਲੇ ਜਿਹੜੇ ਅੱਛੇ ਅੱਛੇ ਕਾਲਜਸ ਨੇ ਉਹਨਾਂ ਦੀ ਆਫਰ ਇਸ਼ੂ ਹੋਣੀਆਂ ਹਾਲੇ ਬਾਕੀ ਨੇ। ਸੋ ਜਿਹਨੇ ਵੀਡੀਓ ਵੇਖ ਰਹੇ ਨੇ, kindly share this video. Ranjit Subi, spouse visa +2 ਬਾਅਦ ਲੱਗ ਸਕਦਾ ਜੀ? ਜੇ ਤੁਸੀਂ ਪੁੱਛ ਰਹੇ ਹੋ ਆਸਟ੍ਰੇਲੀਆ ਦਾ ਤਾਂ ਜਵਾਬ ਹੈ ਯੈਸ, ਬਟ ਉਹਦੇ 'ਚ ਕੰਡੀਸ਼ਨ ਇਹ ਹੈ ਕਿ ਯੂਨੀਵਰਸਿਟੀ ਸਟੂਡੈਂਟ ਨੂੰ ਸਪਾਊਸ ਨੂੰ ਨਾਲ ਜਾਣ ਦੀ ਪਰਮਿਸ਼ਨ ਅਗਰ ਦਿੰਦੀ ਹੋਵੇ, ਅਗਰ ਉਹ ਦੋਨਾਂ ਦੇ ਕੇਸ 'ਚ ਸੀਓ ਇਸ਼ੂ ਕਰ ਰਹੀ ਹੈ, then high commission ਨੂੰ ਕੋਈ ਪ੍ਰੋਬਲਮ ਨਹੀਂ ਹੈ, ਚਾਹੇ ਸਟੂਡੈਂਟ +2 ਹੈ ਚਾਹੇ ਗ੍ਰੈਜੂਏਸ਼ਨ। ਪਰ ਜੇ ਮੈਂ ਪ੍ਰੈਕਟੀਕਲੀ ਗੱਲ ਕਰਾਂ ਤਾਂ ਅਸੀਂ +2 ਵਾਲੇ ਬੱਚੇ ਜ਼ਿਆਦਾਤਰ ਪ੍ਰੈਫਰ ਨਹੀਂ ਕਰਦੇ। ਜਿਹੜਾ ਸਟੂਡੈਂਟ +2 ਹੈ, ਉਹਨੂੰ ਪਹਿਲਾਂ ਸਿੰਗਲ ਜਾਣ ਦੀ ਸਲਾਹ ਦਿੱਤੀ ਜਾਂਦੀ ਹੈ। ਜਦੋਂ ਬੱਚਾ ਸਿੰਗਲ ਉੱਥੇ ਚਲੇ ਜਾਂਦਾ, ਪੜ੍ਹਨਾ ਸ਼ੁਰੂ ਕਰ ਦਿੰਦਾ, ਕਲਾਸ ਲਗਾਉਣੀਆਂ ਸ਼ੁਰੂ ਕਰ ਦਿੰਦਾ, ਉਸ ਤੋਂ ਬਾਅਦ ਚਾਹੇ ਮਹੀਨੇ ਬਾਅਦ, ਚਾਹੇ 2 ਮਹੀਨੇ ਬਾਅਦ ਉਹ ਸਟੂਡੈਂਟ ਆਪਦੇ ਹਸਬੈਂਡ ਦਾ ਸਪਾਊਸ ਵੀਜ਼ਾ ਅਪਲਾਈ ਕਰਦੀ ਹੈ ਤਾਂ ਸਪਾਊਸ ਵੀ ਨਾਲ ਜਾ ਕੇ ਉੱਥੇ ਪਾਰਟ ਟਾਈਮ ਕੰਮ ਕਰ ਸਕਦਾ, ਜਿੰਨੀ ਪਰਮਿਸ਼ਨ ਸਟੂਡੈਂਟ ਨੂੰ ਹੁੰਦੀ ਹੈ। ਸੋ ਇਕੱਠੇ ਅਪਲਾਈ ਨਾ ਕਰੋ। ਅਗਰ ਤੁਸੀਂ +2 ਕੀਤੀ ਤੁਹਾਡੀ ਵਾਈਫ ਨੇ ਜਾਂ ਸਟੂਡੈਂਟ ਨੇ, ਜੇ ਗ੍ਰੈਜੂਏਸ਼ਨ ਕੀਤੀ ਹੈ ਸਟੂਡੈਂਟ ਨੇ, ਉਹਦੇ ਪਰਸੈਂਟੇਜ 55% ਤੋਂ ਉੱਪਰ ਹੈ, IELTS 6 band, not less than 5.5 band ਹੈ, ਉਹ ਸਟੂਡੈਂਟ ਤੇ ਸਪਾਊਸ ਇੱਕੋ ਦਿਨ ਇਕੱਠੇ ਇੱਥੋਂ ਟਰੈਵਲ ਕਰਕੇ ਇਕੱਠੇ ਇੱਥੋਂ ਵੀਜ਼ਾ ਲੈ ਕੇ ਜਾ ਸਕਦੇ ਆ। ਸੋ +2 ਵਾਲੇ ਬੱਚੇ ਲਈ ਵੀਜ਼ਾ ਲੱਗਣ ਤੋਂ ਬਾਅਦ।
Gurmeet Bhullar, hello. Gagandeep, then you can apply. ਬੰਦਾ ਆਪਣੇ ਆਪਣੇ ਕੰਮ 'ਚ ਮਾਸਟਰ ਹੁੰਦਾ। ਇੱਕ ਡਾਕਟਰ ਆਪਣੇ ਪ੍ਰੋਫੈਸ਼ਨ 'ਚ ਮਾਸਟਰ ਹੈ, ਇੱਕ ਲਾਇਰ ਆਪਣੇ ਪ੍ਰੋਫੈਸ਼ਨ 'ਚ ਮਾਸਟਰ ਹੈ, ਇੱਕ ਟੀਚਰ ਸਾਇੰਸ ਪੜ੍ਹਾਉਣ 'ਚ। ਹੁਣ ਇੱਕ ਟੀਚਰ ਸਾਇੰਸ ਪੜ੍ਹਾ ਲੈਂਦਾ, ਉਹ ਸਾਇੰਸ ਟੀਚਰ ਹੈ, ਇੱਕ ਮੈਥ ਟੀਚਰ ਹੈ, ਇੱਕ ਇੰਗਲਿਸ਼ ਟੀਚਰ ਹੈ। ਸੋ ਇੱਕ ਟੀਚਰ ਸਾਰੇ ਸਬਜੈਕਟ ਨਹੀਂ ਪੜ੍ਹਾ ਸਕਦਾ, ਕਿਉਂਕਿ ਹਰ ਟੀਚਰ ਦੀ ਆਪਣੀ ਆਪਣੀ ਇੱਕ ਮਾਸਟਰੀ ਹੁੰਦੀ ਹੈ। ਸੋ ਸੇਮ ਮੇਰੇ, sorry ਯਾਰ, ਅੱਜ ਨਾ ਵਾਕਈ ਲਾਈਵ ਗੱਲ ਕਰਨ ਦਾ ਮਜ਼ਾ ਨਹੀਂ ਆ ਰਿਹਾ, ਕਿਉਂਕਿ ਮੇਰੇ ਵੀ ਹੱਥ ਵੱਸ ਨਹੀਂ ਦੋਸਤੋ, I think you should understand.
All the questions. I think we're losing the information.
So ਆਪਣੇ ਆਪ ਮਾਸਟਰ ਨਹੀਂ ਬਣਨਾ, ਆਪਣੇ ਕੇਸ ਨੂੰ ਅੱਛੇ ਤਰੀਕੇ ਅਸੈਸ ਕਰਨ ਲਈ ਇੱਕ ਚੰਗੇ ਕੰਸਲਟੈਂਟ ਕੋਲ ਜਾਣਾ। ਜੇ ਲੱਗਦਾ ਕਿ ਮੈਂ ਚੰਗੀ ਇਨਫੋਰਮੇਸ਼ਨ ਤੁਹਾਨੂੰ ਤੁਹਾਡੇ ਫਿਊਚਰ ਸੰਬੰਧਿਤ ਦੇ ਸਕਦਾ, ਮੇਰੀ ਟੀਮ ਤੁਹਾਨੂੰ ਇੱਕ ਚੰਗੀ ਤਰੀਕੇ ਦੀ ਇਨਫੋਰਮੇਸ਼ਨ ਦੇ ਕੇ ਇੱਕ ਚੰਗੇ ਭਵਿੱਖ ਲਈ ਤੁਹਾਨੂੰ ਤੋਰ ਸਕਦੀ ਹੈ, ਤਾਂ ਮੇਰੇ ਦਫ਼ਤਰ ਜਲੰਧਰ, ਮੋਹਾਲੀ ਅਤੇ ਨਵਾਂ ਸ਼ਹਿਰ, ਇਹਨਾਂ ਆਫਿਸਰਸ ਦੇ ਵਿੱਚ ਅਪਾਇੰਟਮੈਂਟ ਲੈ ਕੇ ਮਿਲੋ। ਹੈਲਪਲਾਈਨ ਨੰਬਰ ਹੈ 70509 70509। ਮੈਂ ਨੰਬਰ ਇੱਕ ਵਾਰ ਪੰਜਾਬੀ 'ਚ ਫਿਰ ਰਿਪੀਟ ਕਰਦੇ ਹਾਂ, 70509 70509 ਨੰਬਰ 'ਤੇ ਤੁਸੀਂ ਕਾਲ ਕਰਕੇ ਮੇਰੀ ਟੀਮ ਨਾਲ, ਮੇਰੇ ਨਾਲ ਮਿਲ ਸਕਦੇ ਹੋ, ਤਾਂ ਕਿ ਤੁਹਾਨੂੰ ਤੁਹਾਡੇ ਭਵਿੱਖ ਸੰਬੰਧੀ ਇੱਕ ਸਹੀ ਸਲਾਹ ਜਾਣਕਾਰੀ ਦਿੱਤੀ ਜਾ ਸਕੇ। So Jaspreet, you should visit our office ਤਾਂ ਕਿ ਤੁਹਾਨੂੰ ਮੈਂ ਗਾਈਡ ਕਰ ਸਕਾਂ ਕਿ ਤੁਸੀਂ ਵਿਦਆਊਟ IELTS ਅਪਲਾਈ ਕਰਨਾ ਚਾਹੀਦਾ ਜਾਂ ਨਹੀਂ। Shikha Sharma, good evening, very good evening Shikha. Saurabh Babbar, Australia student dependent apply ਕੀਤਾ, 7 ਮੰਥਸ ਹੋ ਗਏ ਹੋਏ, ਰਿਸਪੌਂਸ ਨਹੀਂ। ਡੀਅਰ, ਲੱਗ ਰਿਹਾ ਟਾਈਮ, ਹਾਂ, ਨਾਰਮਲੀ 10 ਮਹੀਨੇ ਤੋਂ ਉੱਪਰ I think time ਲੱਗ ਰਿਹਾ।
ਕਾਫੀ ਡਿਲੇ ਚੱਲ ਰਿਹਾ ਹੈ। ਯਾ, ਕਾਫੀ ਡਿਲੇ ਚੱਲ ਰਿਹਾ ਹੈ।
ਸੋ ਨਾਰਮਲੀ ਇਹ ਮੰਨ ਕੇ ਚੱਲੋ। Thanks sir for this fruitful knowledge. Rajpreet Rajput, thank you so very much brother. Robin Singh, please answer, last time question ਅਧੂਰਾ ਸੀ। 12th, okay, 12th 2017, 62% in medical stage stream, state board IELTS 6 band, not less than 5. I got assessment level 1 university in Australia, but in okay, two CUs and my case is in embassy from 10 days.
Okay. Interesting. Got
ਵੀ ਮੈਂ ਇੱਕਦਮ ਹਵਾ 'ਚ ਜਾਦੂ ਦੀ ਛੜੀ ਘੁਮਾ ਕੇ ਦੱਸ ਦੂੰਗਾ ਵੀਜ਼ਾ ਲੱਗਣਾ ਕਿ ਨਹੀਂ, ਬਟ ਯੈਸ, ਜਿੰਨਾ ਕਿ ਤੁਸੀਂ ਸਵਾਲ 'ਚ ਮੈਨੂੰ ਦੱਸਿਆ, ਜਿੰਨਾ ਕਿ ਮੈਂ ਤੁਹਾਡੇ ਉਸ ਸਟੇਟਮੈਂਟ ਤੋਂ ਜਾਣ ਪਾਇਆ, ਯੈਸ, ਠੀਕ ਹੈ, 2017 ਪਾਸ ਆਊਟ ਹੈ। ਸੋ ਤੁਸੀਂ ਜੇ ਅਪਲਾਈ ਕੀਤਾ, ਤੁਹਾਡੀ ਅਗਰ ਐਸਓਪੀ 'ਤੇ ਛੋਟੀ ਜਿਹੀ ਮਿਸਟੇਕ ਹੈ ਵੀ ਤੁਸੀਂ, ਸੋ ਇਸ ਗੱਲ ਕਰਕੇ ਦੋਸਤ ਵੀਜ਼ਾ ਰਿਫਿਊਜ਼ ਨਹੀਂ ਹੁੰਦਾ। ਬਟ ਫਿਰ ਵੀ ਜੇ 2017 ਤੋਂ ਬਾਅਦ ਜੋ ਵੀ ਤੁਸੀਂ ਜਸਟੀਫਾਈ ਅਗਰ ਲਗਾਈ ਹੈ, then visa chances good ਆ। ਅਗਰ ਨਹੀਂ ਕੁਛ ਲਗਾਈ ਤਾਂ ਫਿਰ ਬਾਬਾ ਨਾਨਕ ਹੀ ਜ਼ਿੰਮੇਵਾਰ, ਬਾਬਾ ਨਾਨਕ ਹੀ ਸਭ ਦਾ ਰਾਖਾ। ਬਟ ਸਟਿਲ ਜੇ ਤੁਸੀਂ ਆਪਣੀ ਮਿਸਟੇਕ ਨੂੰ ਕਰੈਕਟ ਕਰਨਾ ਚਾਹੁੰਦੇ ਹੋ, ਜੇ ਤੁਸੀਂ ਕਿਸੇ ਰਜਿਸਟਰਡ ਮਾਈਗ੍ਰੇਸ਼ਨ ਏਜੰਟ ਦੇ ਥਰੂ ਕੇਸ ਲਗਵਾਇਆ, ਤਾਂ ਇੱਕ ਫਾਰਮ ਫਿਲ ਕਰਕੇ ਉਹ ਮਿਸਟੇਕ ਨੂੰ ਦੂਰ ਕੀਤਾ ਜਾ ਸਕਦਾ।
ਰੈਕਟੀਫਾਈ ਕਰ ਸਕਦੇ।
ਜ਼ਿਆਦਾ ਜਾਣਕਾਰੀ ਲਈ ਤੁਸੀਂ ਮੈਨੂੰ 70509 70509 ਨੰਬਰ 'ਤੇ ਕਾਲ ਕਰਕੇ ਕਹਿ ਦਿਓ ਮੇਰੀ ਰਾਹੀ ਨਾਲ ਗੱਲ ਕਰਾ ਦਿਓ। ਹਾਲੇ ਮੈਂ 1-1.5 ਘੰਟਾ ਆਫਿਸ 'ਚ ਅਵੇਲੇਬਲ ਹੈਗਾ। ਹੋਰ Yuvraj Yuvi, thanks for keep us update of always about various facts about study visa. Thank you Yuvraj. Chetan Kumar sir, Australian High Commission ਕਿੰਨਾ ਟਾਈਮ ਲੱਗ ਰਿਹਾ ਅੱਜ ਕੱਲ੍ਹ ਵੀਜ਼ਾ ਗ੍ਰਾਂਟ ਕਰਨ 'ਚ? ਅਬਾਊਟ 30 ਟੂ 45 ਡੇਜ਼ ਲੱਗ ਰਿਹਾ ਐਮਬੈਸੀ ਦੇ ਵਿੱਚ, ਅਗਰ ਤੁਸੀਂ ਡਿਗਰੀ ਜਾਂ ਡਿਪਲੋਮਾ ਕਲਾਸ ਵਿੱਚ ਅਪਲਾਈ ਕੀਤਾ। ਸੋ ਹਾਂ, 2 ਮੰਥਸ, ਸੋ 45 ਟੂ 60 ਡੇਜ਼ ਮੰਨ ਕੇ ਚਲੋ।
ਡਿਪਲੋਮਾ ਵਿੱਚ ਐਕਚੁਅਲੀ ਇਸ ਟਾਈਮ ਤੇ 2 ਮੰਥਸ ਤੱਕ ਲੱਗ ਰਿਹਾ। ਹਾਂਜੀ।
ਨਾਰਮਲੀ 30 ਦਿਨ ਤੋਂ ਲੈ ਕੇ 60 ਡੇਜ਼ ਦਾ ਟਾਈਮ ਹੈਗਾ। ਸੋ ਚੇਤਨ ਕੁਮਾਰ ਸਰ, ਆਸਟ੍ਰੇਲੀਆ ਦਾ, ਓਕੇ।
Jassi Singh Kaler, how is possible? Jassi ji, ਤੁਹਾਡੇ ਲਈ ਵੀਡੀਓ ਪਾਈ ਗਈ ਹੈ, ਤੁਸੀਂ ਸ਼ਾਇਦ ਲੇਟ ਜੁੜੇ ਹੋ। ਜਦੋਂ ਅਸੀਂ ਪੇਜ ਤੇ ਅਪਡੇਟ ਕਰ ਦਾਂਗੇ, ਅਪਲੋਡ ਕਰ ਦਾਂਗੇ ਵੀਡੀਓ, ਰਿਵਾਈਂਡ ਕਰਕੇ ਸੁਣ ਲਿਓ ਵੀ ਕਿੰਨਾ ਲੋਕਾਂ ਲਈ ਪੋਸੀਬਲ ਆ ਔਰ ਕਿਵੇਂ ਪੋਸੀਬਲ ਆ, ਸ਼ਾਇਦ ਤੁਹਾਨੂੰ ਬੈਟਰ ਜਵਾਬ ਮਿਲ ਜਾਏਗਾ। ਸਰ, ਆਸਟ੍ਰੇਲੀਆ ਵਿੱਚ master in ESBA, Enterprise System of Business Analytics, okay, course ਵਾਲੇ ਸਟੂਡੈਂਟ ਨੂੰ PR ਮਿਲ ਸਕਦੀ ਹੈ? He also have experience of 2 year in same field. So yes dear, ਜੋ ਤੁਸੀਂ ਸਵਾਲ ਪੁੱਛਿਆ, ਤੁਹਾਡਾ ਉਹ ਜਿਹੜਾ ਕੋਰਸ ਹੈ ਉਹ PR list ਵਿੱਚ ਅਗਰ ਹੈ ਤਾਂ ਡੈਫੀਨਿਟਲੀ ਤੁਸੀਂ ਆਪਣੇ ਕੋਰਸ ਦੀ ਅਸੈਸਮੈਂਟ ਕਰਾ ਕੇ PR ਲਈ ਅਪਲਾਈ ਕਰ ਸਕਦੇ ਹੋ।
ਜਾਂ ਕੋਈ closely related occupation.
Close related. So better ਹੈ, Vicky Vasan, I request you to send all the related documents on my email ID. ਤੁਸੀਂ ਜਲੰਧਰ ਆਫਿਸ ਦੇ ਵਿੱਚ ਤੁਸੀਂ ਕੱਲ੍ਹ ਨੂੰ ਆ ਕੇ ਮੈਨੂੰ ਮਿਲ ਸਕਦੇ ਹੋ। ਜੇ ਤੁਹਾਨੂੰ ਮੋਹਾਲੀ ਨੇੜੇ ਪੈਂਦਾ ਤਾਂ ਫਰਾਈਡੇ ਵਾਲੇ ਦਿਨ ਵਿਜ਼ਿਟ ਰਹੇਗੀ ਮੇਰੀ ਔਰ ਮੇਰੇ immigration ਲਾਇਰ ਦੀ ਮੋਹਾਲੀ ਆਫਿਸ। ਤੁਸੀਂ ਉੱਥੇ ਆ ਕੇ ਆਪਣੇ ਪ੍ਰੋਪਰਲੀ ਸਵਾਲ ਦਾ ਜਵਾਬ ਲੈ ਸਕਦੇ ਹੋ। ਬਟ ਯੈਸ, ਅਗਰ ਇਹ ਹਾਲੀ ਉਹਦੇ ਵਿੱਚ ਲਿਸਟ ਵਿੱਚ ਹੈ ਤਾਂ ਫਿਰ ਡੈਫੀਨਿਟਲੀ ਤੁਸੀਂ PR ਲਈ ਅਪਲਾਈ ਕਰ ਸਕਦੇ ਹੋ after 2 years. Thanks sir for the fruitful information. Thank you ਜੀ। Good evening sir, very good evening Harpreet. Chetan Kumar sir, Australia embassy ਅੱਜ ਕੱਲ੍ਹ ਕੈਨੇਡਾ ਓਲਡ ਅਪਲਾਈ ਕਰ ਸਕਦੇ ਆ। ਉਹਨਾਂ ਨੂੰ I think ਇਹ ਵੀਡੀਓ ਜਦੋਂ ਅਸੀਂ ਪੇਜ ਤੇ ਅਪਲੋਡ ਕਰਾਂਗੇ, ਉਹ ਪੂਰੀ ਵੀਡੀਓ ਦੇਖ ਕੇ ਆਪਣਾ ਜਵਾਬ ਲੈ ਸਕਣਗੇ। ਨੈਕਸਟ ਵੀਕ ਇੱਕ ਨਵੇਂ ਟੌਪਿਕ ਤੇ ਤੁਹਾਡੇ ਨਾਲ ਜੁੜਾਂਗਾ। ਐਂਡ ਜਾਂਦੇ ਜਾਂਦੇ ਇਸ ਗੱਲ ਦਾ ਖਿਆਲ ਜ਼ਰੂਰ ਰੱਖਿਓ, ਆਪਣੇ ਪਰਿਵਾਰ ਨਾਲ ਕਿਸੇ ਵੀ country, Canada, Australia, New Zealand, UK, USA ਘੁੰਮਣ ਜਾਣਾ ਚਾਹੁੰਦੇ ਹੋ, 31 ਜਨਵਰੀ 2019 ਤੱਕ ਸਾਡੀ ਕੰਪਨੀ ਜਿਹੜੀ ਆਫਰ ਚੱਲ ਰਹੀ ਹੈ, ਸਾਡੀ ਫੀਸ ਹੋਵੇਗੀ 4999, 4999 ਰੁਪੀਸ, ਉਹ ਵੀ ਵੀਜ਼ਾ। ਸੋ ਉਹ ਤੁਸੀਂ Tourist visa ਲੈਣ ਤੋਂ ਬਾਅਦ ਆਸਟ੍ਰੇਲੀਆ 'ਚ ਜਾ ਕੇ ਸਟੂਡੈਂਟ ਵੀਜ਼ੇ 'ਤੇ ਚੇਂਜ ਕਰਾਉਣਾ ਚਾਹੁੰਦੇ ਹੋ ਜਾਂ ਫਿਰ ਕਿਸੇ ਵੀ immigration ਸਲਾਹ ਦੇ ਲਈ ਆਸਟ੍ਰੇਲੀਆ 'ਚ ਤੁਸੀਂ ਆਪਣੇ ਬਾਰੇ, ਆਪਣੇ ਕਿਸੇ ਪਰਿਵਾਰਕ ਮੈਂਬਰ ਬਾਰੇ ਪੁੱਛਣਾ ਹੈ ਜਿਹੜਾ ਆਲਰੇਡੀ ਆਸਟ੍ਰੇਲੀਆ 'ਚ ਰਹਿ ਰਿਹਾ, ਪੜ੍ਹ ਰਿਹਾ, ਉਹਦੀ PR ਬਾਰੇ ਕੁਝ ਪੁੱਛਣਾ ਤਾਂ।